ਕੁੜੀਆਂ ਨੂੰ ਇਹ ਸਮਝਾਉਣਾ ਸ਼ੁਰੂ ਕਰਨਾ ਪੈਣਾ ਕਿ ਜਿਵੇਂ ਗੁੱਟ ਟੱਚ ਬੈਟ ਸਿਖਾਉਣੀ ਹੈ ਨਾ ਕਿ ਫਿਲਮੀ ਵੀਡੀਓਗ੍ਰਾਫੀ ਜਿਹੜੀ ਫਿਲਮਿੰਗ ਹੈ ਤੁਹਾਡੀ ਪਰਸਨਲ ਮੂਮੈਂਟਸ ਲਈ ਉਹ ਨਹੀਂ ਕਰਨੀ ਕਿ ਸਾਡੇ ਸਿਸਟਮ ਚੋਂ ਸੈਕਸ ਐਜੂਕੇਸ਼ਨ ਦੀ ਪ੍ਰੈਜ਼ੈਂਸ ਨਾ ਹੋਣਾ ਕਿੰਨਾ ਤੁਹਾਨੂੰ ਲੱਗਦਾ ਵੀ ਇਸ ਚੀਜ਼ ਦਾ ਰੋਲ ਹੈ ਜਿਹੜੀ ਕਿਉਰੀਓਸਟੀ ਵਧਦੀ ਹੈ ਫਿਰ ਉਸ ਤੋਂ ਬਾਅਦ ਉਹ ਇਸ ਸ਼ੈਤਾਨੀਅਤ ਜਾਂ ਹਿਵਾਨੀਅਤ ਦਾ ਰੂਪ ਲੈਂਦੀ ਹੈ ਸਾਲਾਂ ਤੋਂ ਰਿਪੀਟਿਡਲੀ ਇਹ ਬੋਲ ਰਿਹਾ ਖਾਸ ਤੌਰ ਤੇ ਕੁੜੀਆਂ ਨੂੰ ਕਹਿ ਰਿਹਾ ਪਲੀਜ਼ ਜੇ ਕਿਸੇ ਰਿਲੇਸ਼ਨਸ਼ਿਪ ਚ ਜਾ ਰਹੀ ਹੋ ਪਲੀਜ਼ ਆਪਦੀਆਂ ਇੰਟੀਮੇਟ ਫੋਟੋਜ਼ ਜਾਂ ਵੀਡੀਓਜ਼ ਨਾ ਬਣਾਓ ਇਵਨ ਇਫ ਯੂ ਆਰ ਮੈਰਿਡ even if you are married ਕੱਲ ਨੂੰ ਤੁਹਾਡਾ ਡਿਵੋਰਸ ਹੋਣਾ ਹੋਵੇ ਬੰਦੇ ਨਾਲ ਇਨ ਯੂ ਰਿਕਾਰਡਡ ਐਨ ਨੰਬਰ ਆਫ ਵੀਡੀਓਜ਼ ਕਿਉਂ ਰਿਕਾਰਡ ਕਰਨੀਆਂ ਹੈ ਕੀ ਫੈਂਟਸੀ ਹੈ ਗੁਰਮਨ ਦਾ ਇੱਥੇ ਡਿਫੈਂਸ ਆਉਂਦਾ ਹੈ ਵੀ ਮੈਨੂੰ ਧਮਕਾਇਆ ਜਾ ਰਿਹਾ ਸੀਗਾ ਮੇਰੇ ਘਰ ਦੇ ਬਾਹਰ ਆ ਕੇ ਤੋੜ-ਫੋੜ ਕੀਤੀ ਮੇਰੇ ਘਰ ਸਿੱਟੀਆਂ ਚੀਜ਼ਾਂ ਮੇਰੇ ਡੈਡ ਨੂੰ ਹਰਾਸ ਕੀਤਾ ਇੰਨਾ ਕੰਡੀਸ਼ਨਸ ਵਿੱਚ ਆ ਕੇ ਮੈਂ ਉਹਨੂੰ ਵੀਡੀਓਜ਼ ਜਿਹੜੀਆਂ ਨੇ ਜੋ ਮੰਗਦਾ ਸੀ ਮੈਂ ਉਹਨੂੰ ਫਾਰਵਰਡ ਕਰ ਦਿੱਤੀ ਅੱਜ ਇੱਕ ਕੁੜੀ ਜਿਹੜੀ ਹੈ ਉਹ ਵਿਕਟਿਮ ਹੈ ਤਾਂ ਫਿਰ ਹੁਣ ਲੋਕ ਕਿਉਂ ਨਹੀਂ ਉੱਠ ਰਹੇ ਉਸੀ ਮੈਨੂੰ ਐਕਸਪਲੇਨ ਕਰੋ ਕਿਉਂ ਨਹੀਂ ਉੱਠ ਰਹੇ ਹੁਣ ਹੁਣ ਸੁਸਾਇਟੀ ਚ ਉਹ ਸੋ ਕਾਲਡ ਰਾਖੇ ਕਿੱਥੇ ਬੱਠੇ ਆ ਹੁਣ ਉਹ ਜਿਹੜੇ ਕੁੱਤੇ ਬਚਾਣ ਖਾਤਰ ਤਾਂ ਜੰਤਰ ਮੰਤਰ ਘੇਰ ਲਿਆ ਤੇ ਧੀਆ ਕੁੱਤਿਆਂ ਨਾਲੋਂ ਵੀ ਮੜੀਆਂ ਹੋ ਗਈਆਂ ਯਾਰ ਮੈਨੂੰ ਇਹ ਦੱਸੋ ਸੱਚ ਕਾਲ ਵੀਰੇ ਸਤਿ ਸ਼੍ਰੀ ਅਕਾਲ ਜੀ ਕਿਵੇਂ ਹੋ ਤੁਸੀਂ ਮੈਂ ਠੀਕ ਕਹਾਵੀ ਤੇ ਨਹੀਂ ਵੀ ਨਹੀਂ ਦੀ ਵਜ੍ਹਾ ਦੱਸੋ ਨਹੀਂ ਦੀ ਵਜ੍ਹਾ ਇਹ ਹੈ ਕਿ ਮੈਂ ਬਹੁਤ ਸਾਲਾਂ ਤੋਂ ਰਿਪੀਟਿਡਲੀ ਇਹ ਬੋਲ ਰਿਹਾ ਖਾਸ ਤੌਰ ਤੇ ਕੁੜੀਆਂ ਨੂੰ ਕਹਿ ਰਿਹਾ ਕਿ ਪਲੀਜ਼ ਜੇ ਕਿਸੇ ਰਿਲੇਸ਼ਨਸ਼ਿਪ ਚ ਜਾ ਰਹੀ ਹੋ ਪਲੀਜ਼ ਆਪਦੀਆਂ ਇੰਟੀਮੇਟ ਫੋਟੋਜ਼ ਜਾਂ ਵੀਡੀਓਜ਼ ਨਾ ਬਣਾਓ ਇਵਨ ਇਫ ਯੂ ਆਰ ਮੈਰਿਡ ਇਵਨ ਇਫ ਯੂ ਆਰ ਮੈਰਿਡ ਕੱਲ ਨੂੰ ਤੁਹਾਡਾ ਡਿਵੋਰਸ ਹੋਣਾ ਹੋਵੇ ਬੰਦੇ ਨਾਲ ਇਨ ਯੂ ਰਿਕਾਰਡਡ ਐਨ ਨੰਬਰ ਆਫ ਵੀਡੀਓਜ਼ ਕਿਉਂ ਰਿਕਾਰਡ ਕਰਨੀ ਹੈ ਕੀ ਫੈਂਟਸੀ ਹੈ ਹਮ ਇਹ ਸਮਝ ਤੋਂ ਪਰੇ ਹੈ ਔਰ ਉਹਦੇ ਕਨਸੀਕਵੈਂਸਸੇਜ਼ ਇਹ ਨੇ ਕਿ ਹੁਣ ਤੁਹਾਨੂੰ ਪਤਾ ਮੈਂ ਕੀ ਦੀ ਗੱਲ ਕਰ ਰਿਹਾ ਮੈਂ ਉਪਲ ਫਾਰਮਜ਼ ਵਾਲੀ ਉਸ ਧੀ ਦੀ ਗੱਲ ਕਰ ਰਿਹਾ ਜਿਹਦੇ ਲਈ ਸਾਰਾ ਸੋਸ਼ਲ ਮੀਡੀਆ ਉੱਠ ਖੜਿਆ ਵੀ ਇਹਨੂੰ ਇਨਸਾਫ ਮਿਲੇ ਹਮ ਪਰ ਕਿੰਨੀਆਂ ਕੁੜੀਆਂ ਹੋਰ ਐਵੇਂ ਸਫਰ ਕਰਦੀਆਂ ਰਹਿਣਗੀਆਂ ਕਿੰਨੀਆਂ ਕੁੜੀਆਂ ਔਰ ਮੁੰਡੇ ਦੀ ਤੁਸੀਂ ਦੇਖੋ ਕਿ ਸਿንስ ਯੂ ਹੈਵ ਨਾਟ ਵਾਚ ਥੋਸ ਵੀਡੀਓਜ਼ ਤੇ ਮੈਨੂੰ ਵੀ ਮੈਂ ਮਾਫੀ ਮੰਗਦਾ ਹਾਂ ਇਸ ਗੱਲ ਦੀ ਮੈਂ ਕਿਸੇ ਤੋਂ ਲਿੰਕ ਨਹੀਂ ਮੰਗਿਆ ਮੈਂ ਕਮੈਂਟਸ 'ਚ ਜਾ ਕੇ ਨਹੀਂ ਕਿਹਾ ਬਟ ਇਟ ਇਜ਼ देयर अवेलेबल ਔਨ ਦਾ ਔਨ ਦਾ ਸਿਰਫ ਉਹਨੂੰ ਐਨਲਾਈਜ਼ ਕਰਨ ਲਈ ਕਿ ਵਾਟ ਹੈਪਨਡ ਤੁਸੀਂ ਇਹ ਮਹਿਸੂਸ ਕਰਦੇ ਹੋ ਕਿ ਉਹਦੇ ਨਾਲ ਇੰਨਾ ਗਲਤ ਹੋਇਆ ਇੰਨਾ ਗਲਤ ਹੋਇਆ ਹੂੰ ਕੀ ਸੀਗਾ ਵੀਡੀਓਜ਼ ਵਿੱਚ ਜੋ ਤੁਸੀਂ ਐਨਲਾਈਜ਼ ਕੀਤਾ ਮੈਂ ਐਕਸਪਲੇਨ ਕਰਨਾ ਚਾਹੁੰਦਾ ਦਿਸ ਇਜ਼ ਵਾਸ਼ ਇਨਟੌਕਸੀਕੇਟਿਡ ਕਿ ਉਹਨੂੰ ਨਸ਼ੇ ਨਸ਼ੀਲੇ ਪਦਾਰਥ ਇੱਕ ਵੀਡੀਓ 'ਚ ਲੱਗ ਰਹੀ ਹੈ ਉਹ ਕੁੜੀ ਨੇ ਕਿਹਾ ਵੀ ਹੈ ਹੂੰ ਔਰ ਉਹਦੀ ਉਹਨੂੰ ਸਲਾਮ ਕਰਦਾ ਮੈਂ ਉਹਨੇ ਕਿਹਾ ਕਿ ਹਾਂ ਮੇਰੀਆਂ ਨੇ ਉਨੇ ਨੇ ਕਿਹਾ ਇਹ ਆਈ ਹੈ ਉਹਨੇ ਵਿਕਰਮ ਦੇ ਨਾਲ ਇੰਟਰਵਿਊ ਚ ਕਿਹਾ ਇਹ ਵੀਡੀਓਜ਼ ਮੇਰੀਆਂ ਨੇ ਤੇ ਮੈਨੂੰ ਇਨਸਾਫ ਚਾਹੀਦਾ ਮੇਰੇ ਨਾਲ ਇਹਨੇ ਕੀਤਾ ਹੁਣ ਦੋ ਇਸ਼ੂਜ਼ ਨੇ ਇੱਕ ਤਾਂ ਇਹ ਹੈ ਕਿ ਟਰਸਟ ਫੈਕਟਰ ਟਰਸਟ ਤੋੜ ਦੇਣਾ ਤੁਹਾਡੇ ਯਾਦ ਹੈ ਕਿ ਇੱਕ ਕੁੜੀ ਨੂੰ ਪੂਰੇ ਪੰਜਾਬ ਨੇ ਔਰ ਵਿਦੇਸ਼ ਚ ਵਿਲਨ ਬਣਾਤਾ ਜਦੋਂ ਇੱਕ ਮੁੰਡਾ ਸੁਸਾਈਡ ਕਰ ਗਿਆ ਕੇ ਕੈਨੇਡਾ ਨਹੀਂ ਲੈ ਕੇ ਗਿਆ ਤਾਂ ਅੱਜ ਇੱਕ ਕੁੜੀ ਜਿਹੜੀ ਹੈ ਉਹ ਵਿਕਟਿਮ ਹੈ ਤਾਂ ਫਿਰ ਹੁਣ ਲੋਕ ਕਿਉਂ ਨਹੀਂ ਉੱਠ ਰਹੇ ਤੁਸੀਂ ਮੈਨੂੰ ਐਕਸਪਲੇਨ ਕਰੋ ਕਿਉਂ ਨਹੀਂ ਉੱਠ ਰਹੇ ਹੁਣ ਹੁਣ ਸੁਸਾਇਟੀ ਚ ਉਹ ਸੋ ਕਾਲਡ ਰਾਖੇ ਕਿੱਥੇ ਬੱਠੇ ਆ ਹੁਣ ਉਹ ਜਿਹੜੇ ਕੁੱਤੇ ਬਚਾਣ ਖਾਤਰ ਤਾਂ ਜੰਤਰ ਮੰਤਰ ਘੇਰ ਲਿਆ ਤੇ ਧੀਆ ਕੁੱਤਿਆਂ ਨਾਲੋਂ ਵੀ ਮੜੀਆਂ ਹੋ ਗਈਆਂ ਯਾਰ ਮੈਨੂੰ ਇਹ ਦੱਸੋ ਕਿ ਅਸੀਂ ਕਰ ਕੀ ਰਹੇ ਆ ਇਹਨਾਂ ਨਾਲ ਯਾਰ ਮੈਂ ਮੰਨਦਾ ਇੱਕ ਏਜ ਐ ਸਰਟਨ ਏਜ ਥੈਟ ਇਜ਼ 13 14 ਵੈਨ ਯੂ ਐਂਟਰ ਪਰਵਰਟੀ ਐਂਡ ਟੀਨੇਜ ਯੂ ਆਰ ਮੋਰ ਬਾਉਂਡ ਟੂ ਡੂ ਸੱਚ ਮਿਸਟੇਕਸ ਕਿ ਤੁਸੀਂ ਵੱਧ ਪ੍ਰੋਨ ਹੋ ਕਿ ਦੋਨਾਂ ਦੀ ਏਜ ਉਨੀਕ ਹੈ ਕਿ ਤੁਹਾਡੇ ਕਲਾਸਮੇਟ ਹੈ ਕੋਈ ਤੁਸੀਂ ਗਲਤੀ ਨਾਲ ਕੁਝ ਬਣਾ ਬੈਠੇ ਹੋਰ ਉਹ ਹੋ ਜੀ ਤੁਸੀਂ 20 22 ਸਾਲ ਦੇ ਹੋ ਦੋਨਾਂ ਨੇ ਦੁਨੀਆ ਦੇਖ ਲਈ ਹੈ ਹੁਣ ਤੁਸੀਂ ਜਵਾਕ ਨਹੀਂ ਹੋ ਤਾਂ ਰੱਬ ਦਾ ਵਾਸਤਾ ਹੈ ਪਲੀਜ਼ ਇੱਥੇ ਮੈਂ ਕੁੜੀ ਨੂੰ ਗਲਤ ਨਹੀਂ ਕਹਿ ਰਿਹਾ ਨਾ ਹੀ ਮੈਂ ਉਹਨੂੰ ਇਹ ਕਹਿ ਰਿਹਾ ਕਿ ਉਹਦੀ ਗਲਤੀ ਹੈ ਪ੍ਰੀਕੌਸ਼ਨਰੀ ਮੀਜਰਸ ਉਹਨੇ ਟਰਸਟ ਚ ਇਹ ਕਰ ਲਿਆ ਇਸ ਤਰ੍ਹਾਂ ਬਹੁਤ ਕੁੜੀਆਂ ਕਰ ਰਹੀਆਂ ਨੇ ਔਰ ਅੱਜ ਤੋਂ ਨਹੀਂ ਹੈ ਇਫ ਯੂ ਰਿਮੈਂਬਰ ਜਦੋਂ ਨਵਾਂ ਨਵਾਂ ਨੋਕੀਆ 6600 ਆਇਆ that was around 2006 7 ya 8 6 ya 7 ਦੀ ਗੱਲ ਹੈ ਤਾਂ ਦੇਸ਼ ਝੱਲਿਆ ਦੋ ਵੱਡੇ ਘਟਨਾਵਾਂ ਵਾਪਰਦੀਆਂ ਇੱਕ ਵਾਪਰੀ ਸੀ ਜੰਮੂ ਦੀ ਇੱਕ ਕੁੜੀ ਸੀਗੀ ਜਿਹਦਾ ਨਾਂ ਉਹ ਜੰਮੂ ਦੀ ਮਿਸ ਜੰਮੂ ਬਣੀ ਸੀ ਉਹਦਾ ਇੱਕ ਵੀਡੀਓ ਕੈਮ ਕਾਡਰ ਤੇ ਰਿਕਾਰਡ ਹੁੰਦਾ ਤੇ ਪੂਰੀ ਦੁਨੀਆ ਜਾਣਦਾ ਦੂਜੀ ਵੱਡੀ ਘਟਨਾ ਜਿਹਨੇ ਦੇਸ਼ ਹਿਲਾਇਆ ਸੀ ਉਹ ਸੀਗੀ ਦਿੱਲੀ ਦੇ ਇੱਕ ਨਾਮੀ ਸਕੂਲ ਦੀ ਇੱਕ ਕੁੜੀ ਸੀਗੀ ਜਿਹੜੀ ਸਕੂਲ ਦੇ ਕੱਪੜਿਆਂ ਦੇ ਵਿੱਚ ਸੀ ਔਰ ਸ਼ੀ ਵਾਸ ਇੰਟੀਮੇਟ ਵਿਦ ਅ ਗਾਈ ਤੇ ਉਹ ਉਹਨੇ ਉਸ ਫੋਨ 'ਚ ਰਿਕਾਰਡ ਕੀਤੀ ਸੀ ਤੇ ਪਹਿਲੀ ਵਾਰੀ MMS ਸ਼ਬਦ ਉਥੋਂ ਆਇਆ ਤੇ ਉਹ ਫੈਲਣੀਆਂ ਸ਼ੁਰੂ ਹੋ ਗਈਆਂ ਬਟ ਇਟ ਵਾਸ ਸੱਚ ਅ 빅 ਡੀਲ ਦੋਜ਼ ਡੇਸ ਕਿ ਜਦੋਂ ਇਹ ਕੁਝ ਹੁੰਦਾ ਸੀ ਤੇ ਲੋਕਾਂ 'ਚ ਇੱਕ ਚਰਚਾ ਬਣਦੀ ਸੀ ਆਈ ਏਮ ਸਰਪ੍ਰਾਈਜ਼ਡ ਕਰਮਨ ਕਿ ਅੱਜ ਅਸੀਂ ਇੰਨੇ ਗਰਕ ਗਏ ਆ ਕਿ ਐਵਰੇਜ ਹਰ ਦੂਜੇ ਤੀਜੇ ਦਿਨ ਕੋਈ ਨਾ ਕੋਈ ਨਵਾਂ ਵੀਡੀਓ ਆ ਰਿਹਾ ਔਰ ਸਾਡੀ ਸੁਸਾਇਟੀ ਨੂੰ ਸਾਨੂੰ ਸਾਡੇ ਲਾਅ ਮੇਕਰਸ ਨੂੰ ਕੋਈ ਫਰਕ ਨਹੀਂ ਪੈ ਰਿਹਾ ਔਰ ਹੋਰ ਵੱਧ ਖਤਰਨਾਕ ਕੀ ਹੈ ਕਿ 15 ਦਿਨ ਹੋ ਗਏ ਕੰਪਲੇਂਟ ਦਿੱਤੀ ਨੂੰ ਇਹ ਇੰਨਾ ਗਰਕਿਆ ਸਿਸਟਮ ਹੈ ਜੀ ਕਿ ਐਫ ਆਈ ਆਰ ਨਹੀਂ ਦਰਜ ਹੋਈ ਹਲੇ ਤੱਕ 15 ਦਿਨ ਚ ਵੀ ਔਰਤਾਂ ਕਮਿਸ਼ਨ ਦਾ ਰੋਲ ਕਿੰਨਾ ਕਹਾ ਜਾਂਦਾ ਹੈ ਇੱਥੇ ਕਿਉਂਕਿ 15 ਦਿਨਾਂ ਚ ਇਹ ਤੇ ਲਾਜ਼ਮੀ ਹੋ ਗਈ ਹੈ ਗੱਲ ਜ਼ਾਹਿਰ ਹੋ ਚੁੱਕੀ ਹੈ ਵੀ ਸਰਕੂਲੇਟ ਕਰ ਰਹੀ ਹੈ ਇਸ ਦਾ ਵੀਡੀਓ ਬਾਹਰ ਐਂਡ ਸਟਿਲ ਜਿਹੜੀ ਕਮਿਸ਼ਨ ਔਰਤਾਂ ਵਾਸਤੇ ਹੀ ਉਹਨਾਂ ਦੇ ਹਿੱਤ ਵਾਸਤੇ ਉਹਨਾਂ ਦੇ ਹੱਕ ਵਾਸਤੇ ਉਹਨਾਂ ਦੇ ਬਚਾਅ ਵਾਸਤੇ ਬਣਾਈ ਜਾਂਦੀ ਹੈ ਉਧਰੋਂ ਇੱਕ ਵੀ ਬਿਆਨ ਨਹੀਂ ਆਉਂਦਾ ਇੱਕ ਵੀ ਤਰੀਕੇ ਦੀ ਕੋਈ ਗੱਲਬਾਤ ਨਹੀਂ ਆਉਂਦੀ ਕੋਈ ਹੱਲਾਸ਼ੀਰੀ ਕੋਈ ਹੋਂਕਾ ਤੱਕ ਨਹੀਂ ਪਹੁੰਚਦੇ ਦੇਖੋ ਜਿਹੜੇ ਵਿਮਨ ਕਮਿਸ਼ਨ ਦੇ ਅਹੁਦਿਆਂ ਤੇ ਬੰਦੇ ਨੇ ਪੋਲਿਟੀਕਲ ਪੋਸਟਾਂ ਹੁੰਦੀਆਂ ਤੇ ਸਰਕਾਰਾਂ ਨੂੰ ਇਹ ਡਰ ਹੁੰਦਾ ਹੈ ਵੀ ਸਾਡੀ ਇਹਦੀ ਬਦਨਾਮੀ ਤਾਂ ਸਰਕਾਰ ਦੀ ਹੈ ਨਾ ਮਿੱਟੀ ਪਲੀਤ ਕੀਦੀ ਹੈ ਜਲੰਧਰ ਦੇ ਹਾਤੀ ਪੁਲਿਸ ਕੀ ਕਰ ਰਹੀ ਹੈ ਜੀ ਡੀਜੀਪੀ ਪੰਜਾਬ ਕਿੱਥੇ ਨੇ ਹਮ ਸੀਐਮ ਸਾਹਿਬ ਕੁੜੀਆਂ ਦੇ ਰੱਖੇ ਕਿੱਥੇ ਨੇ ਭਾਈ ਜੇ ਉਹ ਪਿਓ ਪੁੱਤ ਜਾਂ ਉਹਨਾਂ ਦੀ ਫੈਮਿਲੀ ਮੈਂ ਇਹ ਨਹੀਂ ਕਹਿ ਰਿਹਾ ਅਦਾਲਤ ਕਿਸੇ ਨੂੰ ਗੁਨਾਹਗਰ ਸਾਬਤ ਕਰੂਗੀ ਮੈਂ ਨਹੀਂ ਕਹਿ ਰਿਹਾ ਕੌਣ ਗਲਤ ਹੈ ਕੌਣ ਸਲਤ ਹੈ ਮੈਂ ਕਹਿ ਰਿਹਾ ਐਫ ਆਈ ਆਰ ਦਰਜ ਕਰਕੇ ਇਨਵੈਸਟੀਗੇਸ਼ਨ ਦਾ ਸ਼ੁਰੂ ਕਰੋ ਔਰ ਕੁੜੀ ਦੇ ਬਿਆਨ ਨੇ ਕਿ ਉਹਨੂੰ ਇਹ ਕਿਹਾ ਗਿਆ ਕਿ ਬਰਾਬਰ ਤੇ ਤੇਰੇ ਤੇ ਵੀ ਪਰਚਾ ਬੰਦਾ ਤੂੰ ਵੀ ਤਾਂ ਵਿੱਚ ਹਮ ਇਹ ਹੈਗੀ ਆਪਣੇ ਇਹ ਹੈਗੀ ਆਪਣੇ ਸ਼ਬਦ ਵਰਤੇ ਗਏ ਆ ਕਿ ਤੂੰ ਵੀ ਤਾਂ ਨੰਗੀ ਐ ਵਿੱਚ ਤੇਰੇ ਤੇ ਵੀ ਹੋਣਾ ਚਾਹੀਦਾ ਲੱਖ ਦੀ ਲਾਂਤ ਇਹ ਗੱਲ ਕਰਨ ਵਾਲੇ ਤੁਸੀਂ ਕਿਉਂਕਿ ਉਹ ਪਰਿਵਾਰ ਰਸੂਖਦਾਰ ਐ ਉਹਨੂੰ ਡਰਾਇਆ ਤੁੰਕਾਇਆ ਜਾ ਰਿਹਾ ਹੁਣ ਇਹਨਾਂ ਨੂੰ ਇਹ ਸੀ 10-15 ਦਿਨ ਲਮਕਾਓ ਕਿੰਨਾ ਕੁ ਭੱਜ ਲੂਗੀ ਕੁੜੀ ਤੇ ਉਹਦਾ ਪਿਓ ਅਖੀਰ ਸਮਝੌਤਾ ਹੋ ਜਾਊਗਾ ਤੇ ਸ਼ਾਇਦ ਹੋ ਵੀ ਜਾਵੇ ਕੱਲ ਨੂੰ ਮੈਨੂੰ ਨਹੀਂ ਪਤਾ ਪਰ ਅੱਜ ਘੱਟੋ ਘੱਟ ਸਾਡੀਆਂ ਜ਼ਮੀਰਾਂ ਤਾਂ ਇਹ ਇਜਾਜ਼ਤ ਨਹੀਂ ਦਿੰਦੀਆਂ ਕਿ ਅਸੀਂ ਨਾ ਬੋਲੀਏ ਸਾਨੂੰ ਬੋਲਣਾ ਪਊਗਾ ਹੂੰ ਕਿੰਨੀਆਂ ਕੁੜੀਆਂ ਪਹਿਲੀ ਗੱਲ ਜੇ ਤੁਸੀਂ ਟਰਸਟ 'ਚੇ ਕੁਝ ਕਰ ਗਏ ਤਾਂ ਮੈਂ ਨਹੀਂ ਕਹਿ ਰਿਹਾ ਕਿ ਤੁਸੀਂ ਗਲਤ ਹੋ ਬਟ ਪਲੀਜ਼ ਰੱਬ ਦਾ ਵਾਸਤਾ ਸਟਾਪ ਮੇਕਿੰਗ ਥੀਸ ਵੀਡੀਓਜ਼ ਤੁਸੀਂ ਜੇ ਰਿਲੇਸ਼ਨ 'ਚੋਂ ਤੁਹਾਡਾ ਕੋਈ ਬாய்ਫ੍ਰੈਂਡ ਹੈ ਜਾਂ ਤੁਸੀਂ ਇਵਨ ਇਫ ਯੂ ਆਰ ਮੈਰਿਡ ਡੂ ਨਾਟ ਮੇਕ ਇੰਟੀਮੇਟ ਵੀਡੀਓਜ਼ ਇਹ ਇਹਨੂੰ ਇਸ ਫੈਂਟਸੀ ਨੂੰ ਕਿਤੇ ਕੋਈ ਹੋਰ ਤਰੀਕੇ ਨਾਲ ਪੂਰਾ ਕਰ ਲਓ ਬਟ ਇਹ ਨਾ ਕਿਉਂਕਿ ਟੈਕਨੋਲੋਜੀ ਕਿਸੇ ਦੀ ਸਕੀ ਨਹੀਂ ਹੈ ਮੈਂ ਇਹ ਗੱਲ ਕਹਿਣਾ ਕਿ ਮੰਨ ਲਓ ਕਿ ਤੁਹਾਡਾ ਹੁਣ ਮੈਂ ਇੱਕ ਇਨਸੀਡੈਂਟ ਦੱਸਾਂ ਤੁਹਾਨੂੰ ਆਈ ਨੋ ਅ ਗਰਲ ਹੂ ਇਸ ਵਰਕਿੰਗ ਇਨ ਅ ਮੀਡੀਆ ਹਾਊਸ ਮੈਂ ਉਸ ਆਫਿਸ ਦੇ ਵਿੱਚ ਜਾਣਾ ਤੇ ਸਾਰੇ ਪਾਸੇ ਖੁਸਰ ਫੁਸਰ ਹੋ ਰਹੀ ਐ ਐਂਡ that girl does not know anything about it ਹੁਣ ਉਹ ਕੁੜੀ ਆਪਣਾ ਫੋਨ ਦੀ ਸਕਰੀਨ ਗਾਰਡ ਪਵਾਉਣ ਲਈ ਆਫਿਸ ਦੇ ਆਫਿਸ ਬாய் ਨੂੰ ਫੋਨ ਦਿੰਦੀ ਹੈ ਕਿ ਸਕਰੀਨ ਗਾਰਡ ਪਵਾ ਲਿਆ। ਅੱਛਾ। ਉਹ ਮੁੰਡਾ ਲੈ ਜਾਂਦਾ ਹੈ ਐਂਡ ਆਈ ਨੋ ਦਾ ਗਰਲ ਆਈ ਨੋ ਦਾ ਆਫਿਸ ਆਈ ਨੋ एवरीवन ਬਡੀ देयर। ਕਰਮਨ ਉਹ ਲੈ ਜਾਂਦਾ ਤੇ ਹੁਣ ਉਹ ਉਹਦੇ ਤੇ ਲੋਕ ਨਹੀਂ ਲੱਗਿਆ ਹੋਇਆ। ਪਰ ਜਿਹੜਾ ਜਿਹੜੀ ਦੁਕਾਨ ਤੋਂ ਸਕਰੀਨ ਗਾਰਡ ਲਾਣ ਲੱਗਦਾ ਆਫਿਸ ਬாய் ਨੂੰ ਵੀ ਨਹੀਂ ਪਤਾ ਕੀ ਹੋ ਰਿਹਾ। ਉਹ ਬੰਦਾ ਹਾਂ ਡਾਟਾ ਟ੍ਰਾਂਸਫਰ ਡਾਟਾ ਟ੍ਰਾਂਸਫਰ ਕਰਕੇ ਆਪਦੇ ਕੋਲ ਸੇਵ ਕਰਕੇ ਰੱਖ ਲੈਂਦਾ ਉਹ 10 ਮਿੰਟ ਬਾਅਦ ਫੋਨ ਲੈ ਜਾਂਦਾ ਤੇ ਉਹ ਤੀਜੇ ਚੌਥੇ ਦਿਨ ਜਿਹੜਾ ਉਹ ਦੁਕਾਨਦਾਰ ਹੈ ਉਹ ਆਫਿਸ ਬாய் ਨੂੰ ਜਾਣਦਾ ਹੈ ਉਹ ਨੂੰ ਕਹਿੰਦਾ ਇੱਕ ਚੀਜ਼ ਭੇਜਦਾ ਦੇਖ ਹੂੰ ਉਹ ਨੂੰ ਵੀਡੀਓ ਭੇਜਦਾ ਹੁਣ ਉਸ ਕੁੜੀ ਦੀ ਇੰਟੀਮੇਟ ਵੀਡੀਓ ਹੈ ਸੈਲਫ ਸ਼ਾਟ ਤੇ ਨੋਬਡੀ ਐਲਸ ਇਸ देयर ਤੇ ਉਹ ਵੀਡੀਓ ਉਹਨੇ ਆਪਦੇ ਫੋਨ 'ਚ ਰੱਖੀ ਹੋਣੀ ਐ ਜਾਂ ਉਹਨੇ ਆਪਦੇ ਬாய்ਫਰੈਂਡ ਨੂੰ ਦਿਖਾਣੀ ਹੋਣੀ ਐ ਵਾਟਐਵਰ ਦਾ ਰੀਜ਼ਨ ਇਜ਼ ਉਹ ਸਾਰੇ ਆਫਿਸ ਚ ਸਰਕੂਲੇਟ ਹੋ ਜਾਂਦੀ ਐ ਹਮ ਆਫਿਸ ਦਾ ਬੌਸ ਮੈਚਿਓਰਿਟੀ ਦਿਖਾਂਦਾ ਹੈ ਉਹਦੇ ਚ ਅੱਛਾ ਉਹ ਸਾਰਿਆਂ ਨੂੰ ਬੁਲਾਉਂਦਾ ਉਹ ਕੁੜੀ ਨੂੰ ਅਜ ਤੱਕ ਇਹ ਗੱਲ ਪਤਾ ਨਹੀਂ ਐ ਕਿ ਉਹਦੀ ਵੀਡੀਓ ਸਰਕੂਲੇਟ ਹੋਈ ਹੋਈ ਹੈ ਹੋਈ ਸੀ ਸ਼ੀ ਡਸਨਟ ਨੋ ਹਾਲ ਤੱਕ ਨਹੀਂ ਉਹਨੂੰ ਪਤਾ ਨਹੀਂ ਪਤਾ ਉਹ ਕਿਦਾਂ ਸਿਚੁਏਸ਼ਨ ਨੂੰ ਹੈਂਡਲ ਕੀਤਾ ਬੌਸ ਨੇ ਉਸ ਬੌਸ ਨੇ ਸਾਰਿਆਂ ਨੂੰ ਬੁਲਾਇਆ ਉਹਨੇ ਕਿਹਾ ਯਾਰ ਦੇਖ ਆਪਣੀਆਂ ਵੀ ਧੀਆ ਪੈਣਾ ਇਹ ਗਲਤ ਹੋ ਗਿਆ ਹੂੰ ਸੱਚੀ ਸੌਂਖਾ ਕੇ ਕਿਉਂਕਿ ਛੋਟਾ ਆਫਿਸ ਸੀ 5 6 ਜਾਣੇ ਸੀਗੇ ਉਹਨਾਂ ਨੇ ਕਿਹਾ ਕਿ ਨੂੰ ਕਿ ਨੂੰ ਭੇਜੀ ਐ ਇੱਕ ਜਾਨੇ ਨੇ ਆਪਦਾ ਇੱਕ ਮਿੱਤਰ ਨੂੰ ਭੇਜੀ ਸੀ ਹਾਲੇ ਉਹਨੇ ਨਾਲ ਦੀ ਨਾਲ ਉਹਨੂੰ ਫੋਨ ਕਰਕੇ ਉਹਨਾਂ ਨੇ ਕਿਹਾ ਪਲੀਜ਼ ਰੱਬ ਦਾ ਵਾਸਤਾ ਡਿਲੀਟ ਕਰਾ ਸਿਚੁਏਸ਼ਨ ਬਣ ਗਈ ਕੇਸ ਹੋ ਜੂਗਾ ਉਹ ਝੂਠ ਬੋਲ ਉਹ ਸਾਰੇ ਆਫਿਸ ਚੋਂ ਨੇ ਡਿਲੀਟ ਕਰਾਤੀ ਹੂੰ ਹੁਣ ਉਹ ਪਿਆਰ ਨਾਲ ਗਿਆ ਉਸ ਦੁਕਾਨਦਾਰ ਕੋਲੇ ਅੱਛਾ ਉਹਨੂੰ ਉਹਨੇ ਧਮਕਾਇਆ ਜੋ ਵੀ ਕੀਤਾ ਉੱਥੋਂ ਸਾਰਾ ਡਾਟਾ ਉਹਨੇ ਡਿਲੀਟ ਕਰਾਤਾ ਕੁਦਰਤੀ ਉਹ ਵੀਡੀਓ ਵਾਇਰਲ ਨਹੀਂ ਹੋਈ ਹੂੰ ਮੀਡੀਆ ਹਾਊਸ ਦੀ ਗੱਲ ਕਰ ਰਹੇ ਆ ਰਿਮੈਂਬਰ ਯੂ ਆਲਸੋ ਮਾਈਟ ਬੀ ਨੋਇੰਗ ਦੈਟ ਗਰਲ ਆਈ ਥਿੰਕ ਆਈ 杜 ਸਮਝ ਰਹੇ ਹੋ ਤੁਸੀਂ ਗੱਲ ਤਾਂ ਕਿੰਡੀ ਖਤਰਨਾਕ ਗੱਲ ਸੀ ਬਟ ਇੱਕ ਬੰਦੇ ਦੀ ਮੈਚਿਓਰਿਟੀ ਨੇ ਉਹ ਸੇਵ ਕਰਤਾ ਹੁਣ ਹੋਇਆ ਕਿ ਕਮਲ ਗੌਰ ਦੀ ਵੀਡੀਓ ਆਈ ਜੀ ਲੋਕ ਹੱਸਣ ਲੱਗ ਜਾਂਦੇ ਕਿ ਉਹਦਾ ਗਾਣਾ ਮਸ਼ਹੂਰ ਹੋ ਗਿਆ ਸਿਮਰਨ ਕੌਰ ਢੱਡਲੀ ਦਾ ਉਸ ਤੋਂ ਬਾਅਦ ਤੁਸੀਂ ਦੇਖਿਆ ਤਾਂ ਹੋਇਆ ਨਾ ਯਾਰ ਮੈਂ ਅੱਗੇ ਵੀ ਇੱਕ ਵਾਰੀ ਕਿਹਾ ਮੇਰਾ ਕ੍ਰਿਟਿਸਿਜ਼ਮ ਹੋਇਆ ਕੁੱਲੜ ਪੀਜ਼ੇ ਵਾਲੀ ਕੁੱਲੜ ਪੀਜ਼ੇ ਵਾਲਿਆਂ ਨੇ ਫੇਸਬੁਕ ਤੇ YouTube ਤੇ ਤਾਂ ਨਹੀਂ ਕਲਾਸਿਕ ਐਗਜ਼ੈਂਪਲ ਆ ਗਈ ਉਹ ਬੇਵਕੂਫਾਂ ਨੇ ਆਪਦੀ ਵੀਡੀਓ ਸ਼ੂਟ ਕੀਤੀ ਤਾਂ ਵਾਇਰਲ ਹੋਈ ਨਾ ਹਾਂ ਨਾਲੇ ਵੈਸੇ ਵੀ ਕਹਾਂ ਜਾਂਦਾ ਵੀ ਤੁਸੀਂ ਚਾਹੇ ਕਿਸੇ ਨੂੰ ਵੀਡੀਓ ਭੇਜੋ ਨਾ ਬਟ ਇੰਟਰਨੈਟ ਤੇ ਜੋ ਚੀਜ਼ ਚੜ ਗਈ ਉਹ ਰੰਗ ਨਹੀਂ ਇੱਕ ਗੱਲ ਤਾਂ ਇਹ ਹੈ ਕਿ ਕਿਸੇ ਨੇ ਤੁਹਾਡੀ ਵੀਡੀਓ ਲੀਕ ਕਰਤੀ ਜਿਵੇਂ ਕੁੱਲੜ ਵਾਲੇ ਨੇ ਕਹਤਾ ਲੀਕ ਕਰਤੀ ਇੱਥੇ ਇਸ ਮੁੰਡੇ ਨੇ ਤੇ ਫਿਉਂਸੇ ਨੇ ਕਰਤੀ ਟਰਸਟ ਇਸ਼ੂਜ਼ ਟਰਸਟ ਬ੍ਰੇਕ ਕਰਦੇ ਦੂਜੀ ਇਹ ਹੈ ਕਿ ਦੁਨੀਆ ਭਰ ਦੇ ਵਿੱਚ ਸੈਲੀਬ੍ਰਿਟੀ ਲੀਕਸ ਵੀ ਹੋਏ ਜਿਹੜੇ no phone is safe that's true ਤੁਹਾਡਾ ਸਾਰਾ ਡਾਟਾ ਕੰਪਰੋਮਾਈਜ਼ਡ ਹੈ ਤੇ ਯੂ ਨੈਵਰ نو ਕਿ ਤੁਹਾਡਾ ਡਾਟਾ ਕਿੱਥੇ ਵਰਤਿਆ ਜਾ ਰਿਹਾ ਕੌਣ ਵਰਤ ਰਿਹਾ ਸੀ ਐਪਲੀਕੇਸ਼ਨਸ ਤੇ ਉਹ ਮੰਗਦੇ ਆ ਅਲਾਓ ਅਲਾਓ ਵਨ ਟਾਈਮ ਅਸੀਂ ਅਲਾਓ ਜਦੋਂ ਕਰਤਾ ਸਾਡਾ ਡਾਟਾ ਦਾ ਐਕਸੈਸ ਚਲਾ ਗਿਆ ਤਾਂ ਯੂਅਰ ਫੋਨ ਇਜ਼ ਕੰਪਰੋਮਾਈਜ਼ਡ ਉਹਦਾ ਵੀ ਅਸੀਂ ਅੰਨੇ ਵਾ ਅਲਾਓ ਤੇ ਟੈਪ ਕਰਦੇ ਆ ਪੜਦੇ ਵੀ ਨਹੀਂ ਬੜੇ ਲੋਕੀ ਤਾਂ ਪੜਦੇ ਵੀ ਨਹੀਂ ਜੇ ਪੜ੍ਹ ਲਓਗੇ ਤਾਂ ਕੀ ਹੋ ਜੂਗਾ ਉਹਨਾਂ ਨੇ ਤੁਹਾਨੂੰ ਐਪ ਨਹੀਂ ਐਕਸੈਸ ਕਰਨ ਦੇਣੀ ਸਾਨੂੰ ਲੋਡ ਹੈ ਫੇਸਬੁੱਕ YouTube ਤੋਂ ਲੈ ਕੇ ChatGPT ਤੱਕ ChatGPT ਤਾਂ ਤੁਹਾਡੇ ਟੈਕਸਟ ਨਾਲ ਵੀ ਤੁਹਾਡਾ ਡਾਟਾ ਸੇਵ ਕਰ ਰਿਹਾ ਤੁਸੀਂ ਸਾਰੀ ਉਹਨੂੰ ਇਨਫਰਮੇਸ਼ਨ 24 ਘੰਟੇ ਦੇ ਰਹੇ ਹੋ ਤਾਂ ਦਾ ਪੁਆਇੰਟ ਇਜ਼ ਪਹਿਲੀ ਗੱਲ ਪਲੀਜ਼ ਡੂ ਨਾਟ ਮੇਕ ਥੀਸ ਵੀਡੀਓਜ਼ ਪਲੀਜ਼ ਹੱਥ ਜੋੜਦਾ ਰੱਬ ਦਾ ਵਾਸਤਾ ਦੂਜੀ ਗੱਲ ਫੋਟੋਜ਼ ਆਲਸੋ ਪਲੀਜ਼ ਇੰਟੀਮੇਟ ਫੋਟੋਜ਼ ਨਾ ਖਿੱਚੋ ਦੂਜੀ ਗੱਲ ਇਹ ਹੈ ਕਿ ٹرسٹ ਇੱਥੇ ਵਿਆਹਾਂ ਤੋਂ ਬਾਅਦ ਰਿਸ਼ਤੇ ਟੁੱਟ ਜਾਂਦੇ ਆ ਕਰਮਨ ਤੇ ਬੋਏਫ੍ਰੈਂਡ ਤੇ ਕਾਦਾ ٹرسٹ ਹੈ ਮੈਨੂੰ ਇਹ ਦੱਸੋ ਇਹ ਜਾਨੂ ਸ਼ੋਨਾ ਇਹ ਕਹਿਣ ਨੂੰ ਚੰਗੀਆਂ ਲੱਗਦੀਆਂ ਗੱਲਾਂ ਗੁੱਸੇ ਚ ਆ ਕੇ ਉਹਨੇ ਇੱਕ ਗਲਤੀ ਕੀਤੀ ਤੇ ਤੁਹਾਡੀ ਜ਼ਿੰਦਗੀ ਪਰ ਦੀ ਕੀ ਕੋਈ ਵੀ ਕੋਈ ਵੀ ਚੀਜ਼ ਪੈਸਾ ਸ਼ੋਹਰਤ ਧਰਵਾਸਾ ਦਵਾਈਆਂ ਕੁਝ ਵੀ ਇਸ ਨੂੰ ਠੀਕ ਕਰ ਸਕਦਾ ਮੈਨੂੰ ਇਹ ਦੱਸੋ ਕਿਉਂ ਹੋ ਗਿਆ ਵੀਰੇ ਗੁਰਮਨ ਦਾ ਇੱਥੇ ਐ ਡਿਫੈਂਸ ਆਉਂਦਾ ਹੈ ਵੀ ਮੈਨੂੰ ਤੁਮਕਾਇਆ ਜਾ ਰਿਹਾ ਸੀਗਾ ਮੇਰੇ ਘਰ ਦੇ ਬਾਹਰ ਆ ਕੇ ਤੋੜ-ਫੋੜ ਕੀਤੀ ਮੇਰੇ ਘਰ ਸਿੱਟੀਆਂ ਚੀਜ਼ਾਂ ਮੇਰੇ ਡੈਡ ਨੂੰ ਹਰਾਸ ਕੀਤਾ ਇੰਨਾ ਕੰਡੀਸ਼ਨਸ ਵਿੱਚ ਆ ਕੇ ਮੈਂ ਉਹਨੂੰ ਵੀਡੀਓਜ਼ ਜਿਹੜੀਆਂ ਨੇ ਜੋ ਮੰਗਦਾ ਸੀ ਮੈਂ ਉਹਨੂੰ ਫਾਰਵਰਡ ਕਰਦੇ ਸੀ ਪਰ ਮੈਨੂੰ ਕਿੱਥੇ ਲੱਗਦਾ ਇਸ ਗੱਲ ਤੇ ਗੱਲ ਕਰਨੀ ਬਹੁਤ ਜ਼ਰੂਰੀ ਹੈ ਹੂੰ ਕੁੜੀਆਂ ਦੇ ਉੱਤੇ ਰਿਲੇਸ਼ਨਸ਼ਿਪ ਦੇ ਵਿੱਚ ਜਿਹੜਾ ਇੱਕ ਪ੍ਰੈਸ਼ਰ ਹੈ ਨਾ ਹੂੰ ਵੀਡੀਓਜ਼ ਦੇਣ ਦਾ ਬਣਾਉਣ ਦਾ ਵੀਡੀਓ ਲਾਈਵ ਕਾਲਿੰਗ ਆਉਣ ਦਾ ਉਹ ਬਹੁਤ ਖਤਰਨਾਕ ਹੈ। ਤੁਹਾਨੂੰ ਵੀ ਲੱਗਦਾ ਕਿ ਕੁੜੀਆਂ ਸਬਮਿਟ ਕਿਉਂ ਕਰਦੀਆਂ ਐ ਇਸ ਪ੍ਰੈਸ਼ਰ ਤੇ? ਨਾ ਕਿਉਂ ਨਹੀਂ ਕਰ ਪਾਉਂਦੀਆਂ? ਮਲਟੀਪਲ ਰੀਜ਼ਨਸ ਐ। ਇੱਕ ਤਾਂ ਇਹ ਐ ਕਿ ਕਈ ਵਾਰੀ ਉਹ ਆਬਸੈਸਟ ਨੇ ਮੁੰਡੇ ਪ੍ਰਤੀ। ਟ੍ਰੂ। ਪਿਆਰ ਬਹੁਤ ਜ਼ਿਆਦਾ ਹੈ। ਦਿਲੋਂ ਐ। ਹਮ। ਠੀਕ ਐ। ਹੁਣ ਉਹ ਕਹਿ ਰਿਹਾ ਮੈਂ ਵਿਆਹ ਕਰਾਉਂਗਾ। ਕਈ ਵਾਰੀ ਦੇਖੋ ਇੰਡੀਵਿਜੂਅਲੀ ਕਾਂਸੀਕਵੈਂਸਸ ਡਿਫਰੈਂਟ ਨੇ। ਇਸ ਕੇਸ 'ਚ ਕੀ ਐ? ਕੁੜੀ ਪਿਆਰ ਕਰਦੀ ਸੀ। ਹਮ। ਜਿੰਨਾ ਮੈਂ ਜੱਜ ਕੀਤਾ। ਔਰ ਉਹ ਲਾਈਫ ਦੇਖ ਰਹੀ ਸੀ ਉਹਦੇ ਨਾਲ। ਕਿ ਅਸੀਂ ਮਿਲੇ ਆ ਇਹ ਮੇਰਾ ਫਿਓਂਸੀ ਹੈ ਪਰਿਵਾਰ ਚ ਪਤਾ ਸੀ ਦੋਨਾਂ ਦੀਆਂ ਫੈਮਿਲੀ ਨੂੰ ਪਤਾ ਸੀ ਔਰ ਉਹ ਫਿਊਚਰ ਦੇਖ ਰਹੀ ਸੀ ਹੁਣ ਉਹ ਜਿਹਦੇ ਨਾਲ ਫਿਊਚਰ ਦੇਖ ਰਹੀ ਹੈ ਉੱਥੇ ਉਹ ਉਹ ਸਬਮਿਸਿਵ ਹੈ ਰਾਈਟ ਵਰਡ ਇਜ਼ ਸਬਮਿਸਿਵ ਹੈ ਤਾਂ ਇਹ ਉਹਦੇ ਚੋਂ ਨਿਕਲੀ ਹੈ ਸਾਰੀ ਘਟਨਾ ਕੁੜੀ ਦੀ ਕੋਈ ਗਲਤੀ ਨਹੀਂ ਹੈ ਇਹਦੇ ਚ ਕੁੜੀ ਦੀ ਮੈਂ ਗਲਤੀ ਇਸ ਕਰਕੇ ਨਹੀਂ ਕਹਿ ਰਿਹਾ ਕਿ ਤੁਸੀਂ ਭਾਵੇਂ ਤੁਹਾਡਾ ਬ੍ਰੇਕਅਪ ਹੋ ਜਾਏ ਕੁਝ ਹੋ ਜਾਏ ਤੁਹਾਨੂੰ ਇਹ ਰਾਈਟ ਕਿਸੇ ਨੇ ਨਹੀਂ ਦਿੱਤਾ ਕਿ ਤੁਸੀਂ ਉਹ ਵੀਡੀਓ ਪਾ ਦੇ ਚ। ਅੱਛਾ ਤੂੰ ਆਪਣੀ ਕਿਉਂ ਨਹੀਂ ਪਾਈ ਬਈ? ਹੂੰ ਸੱਤ ਅੱਠ ਜਿੰਨੀਆਂ ਵੀਡੀਓਜ਼ ਵਾਇਰਲ ਹੋ ਰਹੀਆਂ ਉਹਦੇ ਵਿੱਚ ਸਿਰਫ ਕੁੜੀ ਦਾ ਚਿਹਰਾ ਨਜ਼ਰ ਆ ਰਿਹਾ। ਫਿਰ ਜੇ ਤੂੰ ਐਡਾ ਸੂਰਮਾ ਸੀ ਤੂੰ ਨਾਲ ਆਪਣੀ ਵੀ ਫੋਟੋ ਲੈਂਦਾ ਉਹਦੇ ਵਿੱਚ ਕਿ ਮੈਂ ਬੈਠਾ। ਦੂਜੀ ਗੱਲ ਇਹ ਹੈ ਕਿ ਜਿਹੜੀ ਮੇਲ ਈਗੋ ਹੈ ਨਾ ਹੂੰ ਇਹ ਬਹੁਤ ਵੱਡਾ ਫੈਕਟਰ ਹੈ। ਬਹੁਤ ਸਾਰੇ ਰਿਲੇਸ਼ਨਸ਼ਿਪਸ ਅਸੀਂ ਮੈਂ ਆਪਦੇ ਵਾਲੇ ਦੂਜੇ ਕਾਲਜ ਟਾਈਮ ਤੋਂ ਲੈ ਕੇ ਹੁਣ ਤੱਕ ਦੇਖਿਆ। ਮੁੰਡਾ ਆਪਣੇ ਦੋਸਤਾਂ ਚ ਬਹੁਤ ਫੁਕਰੀਆਂ ਫਲੌਂਟ ਮਾਰ ਰਿਹਾ ਹੁੰਦਾ ਤੇ ਕੁੜੀ ਨੂੰ ਨਹੀਂ ਪਤਾ ਹੁੰਦਾ ਉਹਨੂੰ ਲੱਗ ਰਿਹਾ ਕਿ ਮੇਰਾ ਤੇ ਮੇਰੇ ਤੱਕ ਹੈ ਹੂੰ ਕਈ ਵਾਰੀ ਤੁਸੀਂ ਜਿਹੜੀ ਵੀਡੀਓ ਬਣਾ ਕੇ ਭੇਜਤੀ ਉਸ ਬੈਠ ਕੇ ਦੇਖਦਾ ਹੀ ਸਾਰੇ ਦੋਸਤਾਂ ਚ ਹੈ ਵੀ ਅੱਜ ਦੇ ਪ੍ਰਧਾਨ ਆ ਦੇਖ ਅੱਜ ਇਹੀ ਉਹਦੀ ਬਾਡੀ ਲੈਂਗੁਏਜ ਜਿਹੜਾ ਮੁੰਡਾ ਉਹਦਾ ਦੋਸਤ ਹੈ ਜਿਹਦੀ ਚੈਟ ਵਾਇਰਲ ਹੋ ਰਹੀ ਹੈ ਉਹ ਕਿਸੇ ਹੋਰ ਮੁੰਡੇ ਨਾਲ ਗੱਲ ਕਰ ਰਿਹਾ ਤੇ ਉਹ ਉਹਦੇ ਚ ਇੱਕ ਸ਼ਬਦ ਉਹ ਵਰਤ ਰਿਹਾ ਥੋੜੇ ਨਜ਼ਾਰੇ ਹੈ ਆ ਮੇਲੀ ਗੋ ਵਾਲਾ ਨਾ ਜਿਹੜਾ ਮਾਈਂਡਸੈਟ ਹੈ ਨਾ ਇਹ ਕਿ ਕਿਸੇ ਨੂੰ ਹਰਟ ਕਰਕੇ ਖੁਸ਼ੀ ਲੱਭ ਰਿਹਾ ਉਹ ਕੁੜੀ ਨੂੰ ਤੰਗ ਕਰਕੇ ਉਹਨੂੰ ਦੁਖੀ ਕਰਕੇ ਔਰ ਸੈਕਸ਼ੂਅਲੀ ਹਰਾਸ ਕਰਕੇ ਉਹ ਆਪਦੇ ਆਪ ਚ ਖੁਸ਼ੀ ਲੱਭ ਰਿਹਾ ਜਿਹੜਾ ਕਿ ਨਪੁੰਸਕਾਂ ਦਾ ਘਟੀਆ ਲੋਕਾਂ ਦਾ ਕੰਮ ਹੈ ਸੈਡਿਸਟ ਵਰਡ ਯੂਜ਼ ਕਰਦੇ ਸਾਈਕੋਲੋਜਿਸਟਸ ਅਬਸੋਲੂਟਲੀ ਸੈਡਿਸਟ ਸੈਡਿਸਟਸ ਕੇ ਸੈਡਿਸਟ ਜੋ ਸਾਹਮਣੇ ਫਿਜ਼ੀਕਲੀ ਹਰਟ ਕਰਕੇ ਮੈਂਟਲੀ ਆਲਸੋ ਜਦੋਂ ਅਸੀਂ ਕਿਸੇ ਨੂੰ ਹਰਟ ਕਰਦੇ ਹਾਂ ਇਹ ਮੈਂਟਲੀ ਜਦੋਂ ਔਰ ਉਹ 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 ਆਪਦੇ ਚਾਰ ਦੋਸਤ ਕਿਉਂਕਿ ਉਹਦੇ ਦੋਸਤ ਤੱਕ ਗੱਲ ਕਿਵੇਂ ਪਹੁੰਚੀ ਦੋਸਤ ਕਿਵੇਂ ਫਿਰ ਦੋਸਤ ਕਹਿ ਰਿਹਾ ਕਿ ਮੈਂ ਕੋਕ ਕੋਕ ਦੇ ਵਿੱਚ ਗੋਲੀ ਪਾਤੀ ਸੀ ਤਾਂ ਇਹਦਾ ਮਤਲਬ ਇਹ ਹੈ ਕਿ ਮੁੰਡਾ ਆਪਦੇ ਦੋਸਤ ਮੁੰਡਾ ਕੁੜੀ ਨੂੰ ਲਵ ਦੇ ਐਂਗਲ ਤੋਂ ਨਹੀਂ ਦੇਖ ਰਿਹਾ ਪਿਆਰ ਨਹੀਂ ਕਰ ਰਿਹਾ ਉਹਨੂੰ ਮੇਬੀ ਮੇਬੀ ਹਾਈਪੋਥੈਟিক্যাল ਗੱਲ ਹੈ ਕਿ ਉਹਨੂੰ ਲੱਗਿਆ ਹੋਣਾ ਕਿ ਮੈਂ ਵੱਡੇ ਪਰਿਵਾਰ ਦਾ ਇਹੋ ਜੀਆਂ ਛੱਤੀ ਫਿਰ ਇਹੀ ਭਾਸ਼ਾ ਵਰਤੀ ਜਾਂਦੀ ਹੈ ਨਾ ਬਿਲਕੁਲ ਤੇ ਮੇਰੇ ਨਾਲ ਹੋਰ ਚਾਰ ਨੇ ਤੇ ਉਹ ਉਹਦੇ ਨਾਲ ਫਿਜ਼ੀਕਲ रिलेशनशिप तक बरत ਰਿਆ ਸੀ ਸੀਮਤ ਰੱਖ ਰਿਆ ਸੀ ਮੇਬੀ ਮੇਬੀ ਆਈ ਡੋਨਟ نو ਦ ਹੋਲ ਸਟੋਰੀ ਕਿ ਉਹ ਤਾਂ ਕੁੜੀ ਦੱਸ ਸਕਦੀ ਹੈ ਕਿ ਕਿਸ ਲੈਵਲ ਤੱਕ ਉਹਨਾਂ ਦਾ ਪਿਆਰ ਹੋਇਆ ਬਟ ਕਰਮਨ ਮਾਈ ਕੁਐਸਚਨ ਇਜ਼ ਕਿ ਇਹ ਰਾਈਟ ਕਿਹਨੇ ਦਿੱਤਾ ਕਿ ਤੁਸੀਂ ਉਹ ਵੀਡੀਓਜ਼ ਵਾਇਰਲ ਕਰ ਦੋਗੇ ਉਹਦੇ ਘਰੇ ਜਾ ਕੇ ਤੋੜਪੰਨ ਕਰ ਰਿਆ ਉਹਦੀ ਸੀਸੀਟੀਵੀ ਹੈ ਔਰ ਮੇਰਾ ਸਭ ਤੋਂ ਵੱਡਾ ਸਵਾਲ ਨਾ ਕੁੜੀ ਨੂੰ ਹੈ ਨਾ ਮੁੰਡੇ ਨੂੰ ਹੈ ਸਿਸਟਮ ਨੂੰ ਹੈ ਕਿ ਤੁਹਾਡੇ ਤੇ ਲੱਖ ਦੀ ਲਾਣਤ ਹੈ ਇੱਕ ਕੇਸ ਆਇਆ ਜਿਹਦੇ ਚ ਤੁਸੀਂ ਪਾਰਟੀ ਬਣ ਕੇ ਕੁੜੀ ਨੂੰ ਤੁਮ ਘਾ ਕੇ ਮੈਟਰ ਸੋਲਵ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਲੈਟ ਦਾ ਕੋਡ ਡਿਸਾਈਡ ਹਮਮ ਔਰ ਇਹ ਬਹੁਤ ਔਖਾ ਹੈ ਕੁੜੀ ਲਈ ਸਮੈਲ ਲੱਗਦਾ ਹੈ ਕਿ ਇਹ ਰਾਈਟ ਫਰਮ ਸਕੂਲ ਤੋਂ ਕੁੜੀਆਂ ਨੂੰ ਇਹ ਸਮਝਾਉਣਾ ਸ਼ੁਰੂ ਕਰਨਾ ਪੈਣਾ ਹੈ ਕਿ ਜਿਵੇਂ ਗੁੱਟ ਟੱਚ ਬੈਟ ਟਸ ਖੋਣੇ ਹਨਾ ਕਿ ਫਿਲਮੀ ਵੀਡੀਓਗ੍ਰਾਫੀ ਜਿਹੜੀ ਫਿਲਮਿੰਗ ਹੈ ਤੁਹਾਡੀ ਪਰਸਨਲ ਮੂਮੈਂਟਸ ਦੀ ਉਹ ਨਹੀਂ ਕਰਨੀ ਕਦੇ ਮੈਨੂੰ ਤੁਸੀਂ ਵੀਰੇ ਇਹ ਦੱਸੋ ਵੀ ਸਾਡੇ ਸਿਸਟਮ ਚ ਸੈਕਸ ਐਜੂਕੇਸ਼ਨ ਦੀ ਪ੍ਰੈਜ਼ੈਂਸ ਨਾ ਹੋਣਾ ਕਿੰਨਾ ਤੁਹਾਨੂੰ ਲੱਗਦਾ ਵੀ ਇਸ ਚੀਜ਼ ਦਾ ਰੋਲ ਹੈ ਜਿਹੜੀ ਕਿਉਰੀਓਸਟੀ ਵਧਦੀ ਹੈ ਫਿਰ ਉਸ ਤੋਂ ਬਾਅਦ ਉਹ ਇਸ ਸ਼ੈਤਾਨੀਅਤ ਜਾਂ ਹਿਵਾਨੀਅਤ ਦਾ ਰੂਪ ਲੈਂਦੀ ਹੈ ਕੀ ਸਾਡੇ ਸਮਾਜ ਉਸ ਅਕਸਰ ਕਿਹਾ ਜਾਂਦਾ ਵੀ ਬਾਹਰ ਇਹ ਜੀਆਂ ਚੀਜ਼ਾਂ ਤੇ ਹੁੰਦੀਆਂ ਨੇ ਬਹੁਤ ਐਕਸਟ੍ਰੀਮ ਕੇਸਿਸ ਵਿੱਚ ਹੁੰਦੀਆਂ ਕੁਝ ਤਾਂ ਇਹ ਵੀ ਕਿਹਾ ਜਾਂਦਾ ਵੀ ਫੋਰਨ ਕੰਟਰੀਜ਼ ਵਿੱਚ ਸਾਰਾ ਕੁਝ ਇੰਨਾ ਓਪਨ ਹੈ ਕਿ ਲੀਕ ਲੂਕ ਦਾ ਤਾਂ ਚੱਕਰ ਹੀ ਨਹੀਂ ਹੈ ਬਟ ਸੈਕਸ ਸੈਟ ਦਾ ਕਿੰਨਾ ਰੋਲ ਇੱਥੇ ਆਉਂਦਾ ਹੈ ਅਸੀਂ ਸੋਚੂ ਜਿਵੇਂ ਨਹੀਂ ਬਹੁਤ ਵੱਡਾ ਬਹਿ ਮੈਂ ਕਿ ਬਾਹਰ ਬਹੁਤ ਓਪਨ ਨੇ ਚੀਜ਼ਾਂ ਬਾਹਰ ਵੀ ਐ ਨਹੀਂ ਐ ਵੀ ਕੁੜੀਆਂ ਦੀ ਵੀਡੀਓ ਵਾਇਰਲ ਹੋ ਜੇ ਤੇ ਉਹ ਦੇ ਆਰ ਫਾਈਨ ਵਿਦ ਇਟ ਤੁਸੀਂ ਜੇ ਬਹੁਤ ਸਾਰੀਆਂ ਇੰਗਲਿਸ਼ ਫਿਲਮਾਂ ਆਪਾਂ ਦੇਖਿਆ ਜਿੱਥੇ ਉਹਨਾਂ ਲਈ ਜਿੰਨਾ ਇੱਥੇ ਕੁੜੀ ਨੂੰ ਮੈਟਰ ਕਰਦਾ ਉਹਨਾਂ ਹੀ ਉੱਥੇ ਮੈਟਰ ਕਰਦਾ ਇਹ ਆਪਣਾ ਇੱਕ ਗਲਤ ਧਾਰਨਾ ਬਣਾਈ ਹੈ ਇੱਕ ਇਹ ਵੀ ਧਾਰਨਾ ਬਣਾਈ ਹੈ ਵੀ ਸ਼ਾਇਦ ਬਾਹਰ ਨਾ ਗਰਲਸ ਦੇ ਸਲੀਪ ਵਿਦ ਐਵਰੀ ਅਦਰ ਗਾਇ ਜਿੰਨੀ ਓਨੈਸਟੀ ਵੈਸਟ ਦੀਆਂ ਕੁੜੀਆਂ ਚ ਅੱਜ ਦੀ ਡੇਟ ਚ ਹੈ ਨਾ ਕਿਉਂਕਿ ਉਹ ਕੱਪੜੇ ਛੋਟੇ ਪਾ ਰਹੀਆਂ ਜਾਂ ਉਹਨਾਂ ਦਾ ਲਾਈਫਸਟਾਈਲ ਉਹੋ ਜਿਹਾ ਸਾਨੂੰ ਅਸੀਂ ਕੱਪੜਿਆਂ ਤੋਂ ਜੱਜ ਕਰਕੇ ਉਹਨਾਂ ਦਾ ਕੈਰੇਕਟਰ ਜੱਜ ਕਰ ਰਹੇ ਆ ਬਹਿ ਕੇ ਤੁਹਾਨੂੰ ਉਹ ਵੀ ਮਨੁੱਖ ਨੇ ਜੇ ਅਸੀਂ ਮਨੁੱਖਾਂ ਉਹ ਵੀ ਮਨੁੱਖ ਨੇ ਤਾਂ ਉੱਥੇ ਡਾਈਵੋਰਸ ਹੋ ਜਾਣਾ ਜਾਂ ਸੈਪਰੇਟ ਹੋ ਜਾਣਾ ਕਾਮਨ ਜ਼ਰੂਰ ਹੈ ਪਰ ਉਹ ਮੈਨੂੰ ਇਹ ਲੱਗਦਾ ਹੋਣਾ ਕਿ ਮੇਰੇ ਕੋਲ ਫਿਗਰਸ ਤਾਂ ਨਹੀਂ ਹੈ ਡਾਈਵੋਰਸ ਸਾਡੇ ਰੇਟ ਵੱਧ ਗਿਆ ਹੋਣਾ ਮੈਨੂੰ ਇਹ ਲੱਗਦਾ ਹਮ ਰਿਸ਼ਤੇ ਵੱਧ ਇੱਥੇ ਖਰਾਬ ਹੋ ਰਿਹਾ ਬਾਹਰ ਨਾਲੋਂ ਮੈਨੂੰ ਇਹ ਲੱਗਦਾ ਤੁਸੀਂ ਨਾ ਇੱਕ ਇੱਕ ਸੀਰੀਜ਼ ਹੈ ਕਿ ਉਹਦਾ ਉਹਦਾ ਨਾਮ ਭੁੱਲ ਗਿਆ ਮੈਂ ਉਹਦੋਂ ਵੈਬ ਸੀਰੀਜ਼ ਆਉਂਦੀਆਂ ਨਹੀਂ ਹੁੰਦੀਆਂ ਸੀ 2007-08 ਦੀ ਗੱਲ ਹੈ ਤੇ ਉਹ ਵੈਬ ਸੀਰੀਜ਼ ਮੈਂ ਨਾਮ ਆ ਜੂਗਾ ਬਿਸਰ ਗਿਆ ਬੜੀ ਕਮਾਲ ਦੀ ਸੀਗੀ ਕਿ ਉਹ ਬਲੈਕਆਊਟ ਹਮ ਬਲੈਕਆਊਟ ਇੱਕ ਵੈਬ ਸੀਰੀਜ਼ ਆਈ ਸੀ ਤੇ ਉਹ ਹਸਬੰਡ ਵਾਈਫ ਹੁੰਦੇ ਤੇ ਉਹ 60 ਸੈਕਿੰਡਸ ਲਈ ਨਾ ਧਰਤੀ ਤੇ ਬਲੈਕਆਊਟ ਹੋ ਜਾਂਦਾ ਹਮ ਤੇ ਇੱਕ ਬੰਦਾ ਹੈ ਜਿਹਨੂੰ ਫਿਊਚਰ ਨਜ਼ਰ ਆਉਂਦਾ ਹੈ ਹਮ ਕਿ ਅੱਗੇ ਕੀ ਵਾਪਰ ਰਿਹਾ ਸੁਫਨੇ ਚ ਹਮ ਤੇ ਜੋ ਜੋ ਉਹਨੂੰ ਨਜ਼ਰ ਆ ਰਿਹਾ ਨਾ ਉਹ ਵਾਪਰ ਰਿਹਾ ਹੈ ਠੀਕ ਹੈ ਤੇ ਉਹ ਸੁਫਨੇ ਚ ਇਹ ਦੇਖਦਾ ਹੈ ਕਿ ਉਹਦਾ ਜਿਹੜਾ ਪ੍ਰੋਫੈਸ਼ਨਲ ਐਨਮੀ ਹੈ ਨਾ ਹਮ ਆਫਿਸ ਦਾ ਉਹਦੀ ਵਾਈਫ ਉਹਦੇ ਨਾਲ ਸ਼ੀ ਸਲੀਪਿੰਗ ਵਿਦ दैट ਗਾਈ ਫਿਊਚਰ ਫਿਊਚਰ ਹਮ ਹੁਣ ਉਹ ਆਪਦੇ ਰਿਸ਼ਤੇ ਨੂੰ ਸੇਵ ਕਰਨ ਲਈ ਨਾ ਅੱਡੀ ਚੋਟੀ ਦਾ ਜੋਰ ਲਾ ਰਿਹਾ ਹੈ ਬਟ ਉਹ ਕੌਨਸੀਕਵੈਂਸਸ ਕੀ ਬੰਦੇ ਕਿ ਉਹ ਵਾਕਈ ਹੁੰਦਾ ਹੈ ਫਿਰ ਅੱਗੇ ਜਾ ਕੇ ਹਮ ਕਨਸੀਕਵੈਂਸਸ ਬੰਦੇ ਉਹਦੇ ਚ ਉਹ ਕਨਸੀਕਵੈਂਸਸ ਇਹੀ ਹੁੰਦੇ ਆ ਕਿ ਉਹ ਆਪਦੇ ਹਸਬੰਡ ਦੀ ਲਾਈਫ ਨੂੰ ਸੇਵ ਕਰਨ ਲਈ ਬਿਕਾਜ਼ ਉਹ ਸ਼ਾਇਦ ਏਜੰਟ ਹੈ ਕਿਸੇ ਏਜੰਸੀ ਦਾ ਉਹਨੂੰ ਕੰਪਰੋਮਾਈਜ਼ ਕਰਨਾ ਪੈਂਦਾ ਹੀ ਹਿ ਵਿਡ ਹਾਵ ਬੀਨ ਕਿਲਡ ਜੇ ਉਹ ਨਾ ਜਾ ਕੇ ਉਹਦੇ ਨਾਲ ਸੰਨਦੀ ਤਾਂ ਅੱਛਾ ਠੀਕ ਹੈ ਇਹ ਸਿਚੁਏਸ਼ਨ ਇਹ ਬਣਦੀ ਹੈ ਤਾਂ ਹੁਣ ਉਹ ਵਾਈਫ ਆਪਦੀ ਥਾਂ ਤੇ ਠੀਕ ਸੀ ਤਮੇਉਂ ਉਹ ਕਾਲਜ ਚ ਸੀਗਾ ਜਦੋਂ ਮੈਂ ਉਹ ਦੇਖੀ ਸੀ ਤਾਂ ਉਦੋਂ ਮੇਰਾ ਇਹ opinion ਬਣਿਆ ਸੀਗਾ ਕਿ ਸਾਨੂੰ ਬਚਪਨ ਤੋਂ ਨਾਲ ਇਹ ਕਿਹਾ ਜਾਂਦਾ ਹੈ ਕਿ ਅੰਗਰੇਜ਼ ਜਾਂ ਵੈਸਟ ਵਾਲੇ ਜਨਾਨੀਆਂ ਬਹੁਤ dishonest ਹੁੰਦੀਆਂ ਜਾਂ relationship ਪ੍ਰਤੀ ਠੀਕ ਨਹੀਂ ਹੁੰਦੀਆਂ ਤਾਂ ਜੇ ਉਹ ਉਹਨਾਂ ਦੀ ਸੋਸਾਇਟੀ ਚੋਂ ਕੋਈ ਸਟੋਰੀ ਨਿਕਲ ਕੇ ਆ ਰਹੀ ਹੈ ਤਾਂ ਇਟ ਮੀਨਸ ਕਿ ਉਹ ਲੋਕ ਆਪਦੇ ਰਿਸ਼ਤਿਆਂ ਪ੍ਰਤੀ ਕਿੰਨੇ ਸੰਜੀਦਾ ਹੈਗੇ ਆ ਹਮ ਹਣਾ ਤੇ ਫਿਰ ਜਦੋਂ ਮੈਂ ਐਨਾਲਾਈਜ਼ ਕੀਤਾ ਤੇ ਵਾਕਈ ਤੁਹਾਨੂੰ ਮਿਲੂਗਾ ਇਹ ਅਸੀਂ ਸਿਮਿਲਰਲੀ ਅਸੀਂ ਦੂਰ ਹੁੰਦੇ ਜਾ ਰਹੇ ਹਾਂ ਰਿਸ਼ਤਿਆਂ ਤੋਂ ਔਰ ਤੁਸੀਂ ਜਿਹੜੀ ਇਹ ਗੱਲ ਕਹੀ ਨਾ ਕਿ ਸੈਕਸ ਐਜੂਕੇਸ਼ਨ ਜੇ ਜਿਹੜੀ ਇਹ ਘਟਨਾ ਵਾਪਰੀ ਹੈ ਨਾ ਇਹਦਾ ਸੈਕਸ ਐਜੂਕੇਸ਼ਨ ਨਾਲ ਕੋਈ ਲੈਣਾ ਦੇਣਾ ਨਹੀਂ ਯੂ ਕੈਨੋਟ ਟੀਚ this ਐਟ ਐਨੀ ਲੈਵਲ ਇਹ ਐਥਿਕਸ ਦੀ ਗੱਲ ਹੈ ਬਈ ਇਹ ਪਰਿਵਾਰਕ ਜਿਹੜੀ ਮਤਜਵਾਕਾਂ ਨੂੰ ਦਿੱਤੀ ਹੈ ਕਿ ਕੁੜੀਆਂ ਨੂੰ ਕਿਸ ਨਜ਼ਰੀਏ ਨਾਲ ਦੇਖਣਾ ਹੈ ਤੁਹਾਡੇ ਘਰ ਚ ਉਹਨਾਂ ਦੀ ਕਿੰਨੀ ਕੁ ਵੈਲਿਊ ਹੈ ਤੁਹਾਡੀਆਂ ਮੇਡਸ ਨੂੰ ਕੰਮ ਵਾਲੀਆਂ ਨੂੰ ਜਾਂ ਆਂਢ ਗੁਆਂਢ ਦੀ ਕੁੜੀ ਨੂੰ ਕੀ ਬੋਲਿਆ ਜਾਂਦਾ ਤੁਹਾਡੇ ਪਿਤਾ ਦੇ ਕਿਹੋ ਜਿਹੇ ਸ਼ਬਦ ਹੁੰਦੇ ਆ ਤੁਹਾਡਾ ਦਾਦਾ ਕੀ ਕਰਦਾ ਸੀ ਇਹ ਟਰੈਵਲ ਕਰਦਾ ਹੈ ਵੈਰੀ ਟਰੂ ਅਸੀਂ ਵੇਖਦੇ ਆ ਸਾਡੇ ਪੰਜਾਬ ਦੇ ਘਰਾਂ ਵਿੱਚ ਕਿੰਨੇ ਹੀ ਐਸੇ ਮਰਦ ਨੇ ਜਿਨ੍ਹਾਂ ਦੀ ਆ ਕਰਦੀਆਂ ਹੈਲਪ ਜਿਹੜੀਆਂ ਹਾਊਸ ਹੈਲਪਸ ਹੁੰਦੀਆਂ ਨੇ ਉਹਨਾਂ ਨਾਲ ਐਕਸਟਰਾ ਮੈਟਰ ਚੱਲ ਰਿਆ ਹੁੰਦਾ ਹੈ ਤਾਂ ਫਿਜ਼ੀਕਲ ਰਿਲੇਸ਼ਨਸ ਬਣ ਰਹੇ ਹੁੰਦੇ ਨੇ ਪਰ ਉਹ ਨੂੰ ਦੇਖ ਰਿਹਾ ਕਿ ਉਹ ਇੱਕ ਪਿਓ ਤੁਰੇ ਜਾਂਦੇ ਕਿਸੇ ਔਰਤ ਤੇ ਟਿੱਪਣੀ ਨਹੀਂ ਕਰਦਾ ਇੱਕ ਪਿਓ ਕਾਰ ਚਲਾਉਂਦੇ ਕੁੜੀ ਕਾਰ ਚਲਾਉਂਦੀ ਜਾ ਰਹੀ ਹੈ ਤੇ ਮਾਂ ਦੀ ਗਾਲ ਕੱਢ ਕੇ ਕਹਿੰਦਾ ਹੁਣ ਇਹ ਚਲਾਣਗੀ ਆ ਹਾਂ ਹੈ ਉਹਦਾ ਬਚਪਨ ਬਚਪਨ ਤੋਂ ਸਿੱਖਦਾ ਆ ਰਿਹਾ ਜਦੋਂ ਉਹ ਵੱਡਾ ਹੋ ਰਿਹਾ ਤਾਂ ਉਹਦੇ ਜ਼ੈਨ ਚੋ ਫੇਕ ਈਗੋ ਬੈਠੀ ਹੈ ਜਿਹੜੀ ਜਿਹਨੂੰ ਉਹ ਖਾਨਦਾਨੀ ਦੱਸਦੇ ਨਾ ਸੁਪੀਰੀਓਰਿਟੀ ਯੈਸ ਉਹ ਬੈਠੀ ਆ ਉਹਦੇ ਅੰਦਰ ਵੀ ਅਸੀਂ ਤਾਂ ਜੀ ਪਰਿਵਾਰ ਖਾਨਦਾਨੀ ਉਹਨੀਆਂ ਸਾਡੀ ਇੰਨੀ ਪੈੜੀ ਹੈ ਜੀ ਸਾਡੇ ਤਾਂ ਇੰਨੇ ਟਰੈਕਟਰ ਖੜੇ ਹੈ ਜੀ ਤੇ ਉਹ ਮਾਈਂਡ ਸੈਟ ਹੁੰਦਾ ਕਿ ਘਰੇ मां ਨੂੰ ساری ਉਮਰ ਡਿਊਟੀ ਤੋਂ ਬਾਹਰ ਨਹੀਂ ਜਾਂ ਦਿੱਤਾ ਹੋਣਾ ਵੀ ਤੈਨੂੰ ਕੋਈ ਦੇਖ ਨਾਲ ਨਹੀਂ ਤੇ ਆਪ ਹਰੇਕ ਜਨਾਨੀ ਤੇ ਕਮੈਂਟ ਕਰਨਾ ਉਹ ਉਹ ਮਾਈਂਡ ਸੈਟ ਜਿਹੜਾ ਇਹ ਇੰਨਾ ਘਟਨਾਵਾਂ ਨੂੰ ਦੇ ਰਿਹਾ ਕਿ ਉਹਨੇ ਇੱਕ ਵਾਰੀ ਵੀ ਇਹ ਸੋਚਿਆ ਨਹੀਂ ਕਿ ਮੈਂ ਵੀਡੀਓ ਵਾਇਰਲ ਕਰੂੰਗਾ ਤਾਂ ਇਹਦਾ ਔਰ ਪਰਪਸਲੀ ਕੀਤੀ ਇੱਕ ਤਾਂ ਹੁੰਦਾ ਕਿ ਫੋਨ ਠੀਕ ਕਰਨ ਦੇ ਨਹੀਂ ਗਿਆ ਸੀ ਹੋ ਗਈ ਯਾਰ ਇੱਕ ਹੁੰਦਾ ਕਿ ਪਰਪਸਲੀ ਤੁਸੀਂ ਇੱਕ ਚੀਜ਼ ਕੀਤਾ ਗਿਆ ਬਾਅਦ ਫਲੌਂਟ ਕੀਤਾ ਗਿਆ ਉਸ ਚੀਜ਼ ਬਾਰੇ ਵੀ ਦੇਖੋ ਦੋਸਤਾਂ ਨੂੰ ਔਰ ਮੈਂ ਤੈਨੂੰ ਕਹਾਂ ਕਿ ਮੈਂ ਤੈਨੂੰ ਦੱਸਦਾ ਸਾ ਆ ਚੱਕ ਤਾਂ ਉਹ ਤੁਹਾਡਾ ਪਰਿਵਾਰ ਦੀ ਤੁਹਾਨੂੰ ਦਿੱਤੀ ਹੋਈ ਤਹਿਜ਼ੀਬ ਦਾ ਮਾਈਂਡਸੈਟ ਹੈ ਕਰਮਨ ਉਹ ਉਹ ਸੈਕਸ ਐਜੂਕੇਸ਼ਨ ਇਜ਼ ਡਿਫਰੈਂਟ ਉਹ ਤੁਸੀਂ ਮੇਰੇ ਨਾਲ ਮਦਰ ਹਮੇਸ਼ਾ ਇੱਕ ਗੱਲ ਕਰਦੇ ਹੁੰਦੇ ਨੇ ਉਹ ਕਹਿੰਦੇ ਨੇ ਵੀ ਜਿਹੜਾ ਮਰਦ ਘਰ ਚ ਔਰਤ ਨੂੰ ਦਬੋਂਦਾ ਨਾ ਇਹ ਇਨਸਿਕਿਉਰਿਟੀ ਹੁੰਦਾ ਹੈ ਜਾਂ ਉਹਨੂੰ ਇੱਕ ਡੈਲੀਜ਼ ਤੋਂ ਬਾਹਰ ਨਹੀਂ ਜਾਣ ਦਿੰਦਾ ਹੁੰਦਾ ਉਹ ਇਸ ਕਰਕੇ ਕਿਉਂਕਿ ਉਹ ਖੁਦ ਉਹ ਜਿਹੀਆਂ ਹਰਕਤਾਂ ਕਰ ਰਿਹਾ ਹੁੰਦਾ ਹੈ ਐਬਸੋਲੂਟਲੀ ਐਬਸੋਲੂਟਲੀ ਸ਼ੀ ਆਲਵੇਸ ਸੇਜ਼ ਥਿਸ ਔਰ ਤੁਸੀਂ ਸਭ ਤੋਂ ਵੱਧ ਤਾੜੀਆਂ ਉਹ ਕੁੜੀਆਂ ਜਾਨਦੀਆਂ ਜਿਨ੍ਹਾਂ ਦੇ ਆਪਣੇ ਭਰਾ ਤੁਸੀਂ ਫਿਲਮਾਂ ਹੀ ਦੇਖੋ ਹਮ ਕਿ ਉਹ ਆਪਦੀ ਭੈਣ ਨੂੰ ਸਭ ਤੋਂ ਵੱਧ ਤਾੜ ਕੇ ਇਸ ਕਰਕੇ ਰੱਖਣਾ ਚਾਹੁੰਦਾ ਕਿਉਂਕਿ ਆਪ ਉਹ ਗੁੰਡਿਆਂ 'ਚ ਰਹਿ ਰਿਹਾ ਹੈ ਉਹ दारू ਪੀ ਕੇ ਕੁੜੀਆਂ ਦੇ ਕਮੈਂਟਸ ਕਰ ਰਿਹਾ ਤੇ ਬੜੀਆਂ ਫਿਲਮਾਂ ਇਦਾਂ ਦੀ ਮੇਰੇ ਨਾਲ ਇੱਕ ਪਰਸਨਲ ਘਟਨਾ ਦੱਸਾਂ ਵਾਪਰੀ ਹੋਈ ਜ਼ਿੰਦਗੀ ਦੀ ਹਮ ਜਦੋਂ ਮੈਂ ਗਰੋਅ ਅਪ ਕਰ ਰਿਹਾ ਸੀ ਨਾ ਤਾਂ ਸਾਡੀ ਗਲੀ 'ਚ ਕੁਝ ਮੁੰਡੇ ਐ ਜੇ ਸੀ ਮੇਰੇ ਤੋਂ ਉਮਰ 8-10 ਸਾਲ ਵੱਡੇ ਜਿਹੜੇ ਬਹੁਤ ਘਟੀਆਂ ਕਿਸਮ ਦੇ ਸੀਗੇ ਤੇ ਸਾਡੀ ਕੁਝ ਪਰਿਵਾਰ ਐ ਜੇ ਸੀ ਜਿਹੜੇ ਐਜੂਕੇਟਿਡ ਫੈਮਲੀਆਂ ਮਾਪਿਓ ਚਾਹੁੰਦੇ ਨਹੀਂ ਸੀ ਕਿ ਬੱਚੇ ਉਹਨਾਂ ਚ ਰਵੇ ਪਰ ਕਿਉਂਕਿ ਕਲਚਰ ਇਦਾਂ ਸੀ ਅਸੀਂ ਗੋਲੀਆਂ ਖੇਡਣੀਆਂ ਪੱਤੇ ਖੇਡਣੇ ਇੱਥੋਂ ਤੱਕ ਤਾਂ ਠੀਕ ਸੀਗਾ ਔਰ ਸਭ ਤੋਂ ਵੱਧ ਐਕਸਪਲੋਇਟਡ ਤੁਸੀਂ ਉਸ ਲੈਵਲ ਤੇ ਹੁੰਨੇ ਹੋ ਬੀਇੰਗ ਜਿਹੜਾ ਜਿਹੜਾ ਚਾਈਲਡ ਹੈ ਉੱਥੇ ਮੇਲ ਫੀਮੇਲ ਨਹੀਂ ਦਿਖਾਇਆ ਜਾਂਦਾ ਜੀ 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 ਤੁਹਾਨੂੰ ਜੋ ਇੱਕ ਮੁੰਡਾ ਸੀਗਾ ਜਿਹੜਾ ਰਸਤੇ ਦੇ ਵਿੱਚ ਜਿਵੇਂ ਗੁਰਦੁਆਰੇ ਚ ਨਾ ਹਰ ਪੂਰਨ ਮਾਸ਼ੀ ਲੰਗਰ ਹੁੰਦਾ ਸੀ ਤਾਂ ਸਾਰਾ ਮੱਲਾ ਇਕੱਠਾ ਹੁੰਦਾ ਸੀ ਉੱਥੇ ਤਾਂ ਜਿਵੇਂ ਵੀਵਰ ਲਾਈਕ 8 9 ইয়ার্স ওલ્ડ ও 19 18 19 ਦੇ ਹੋਣਗੇ ਤਾਂ what they would do is ਕਿ ਉਹਨਾਂ ਨੇ ਲੇਡੀਜ਼ ਨੂੰ টার্গেট ਕਰਨਾ ਕਿਉਂਕਿ ਰਸ਼ ਹੈ ਭੀੜ ਹੈ ਤੇ ਦੇ ਵਿਡ ਗੋ ਐਂਡ ਟੱਚ देम ਬੈਡ ਤੇ ਉਹ ਇੰਨੇ ਚ ਹੀ ਆਪਦੇ ਆਪ ਨੂੰ ਉਹ ਜਿਹੜੀ ਜਿਹੜੀ ਤੁਸੀਂ ਹੀਰੋਬਿਰਤੀ ਸਮਝ ਲੈਂਦੀ ਸੀ ਸਮਝਦੇ ਸੀ ਔਰ ਉਹ ਉੱਥੋਂ ਆਈ ਡੋਨਟ ਨੋ ਕੀ ਉਹਨਾਂ ਨੂੰ ਮਿਲ ਰਿਹਾ ਸੀ ਉਹਦੇ ਚ ਹੁਣ ਉਹ ਵੱਧਦਾ ਵੱਧਾ ਕੀ ਹੋਇਆ ਕਿ ਉਹਨਾਂ ਨੇ ਇਹ ਕੰਮ ਨਾ ਪਬਲਿਕ 'ਚ ਕਰਨਾ ਸ਼ੁਰੂ ਕੀਤਾ ਹਿੰਮਤ ਵੱਧ ਗਈ ਕਿ ਕੋਈ ਦੋ ਕੁੜੀਆਂ ਬਾਜ਼ਾਰ 'ਚ ਜਾ ਰਹੀਆਂ ਜਿੱਥੇ ਥੋੜਾ ਜਿਹਾ ਗ੍ਰੇ ਏਰੀਆ ਹੈ ਜਿੱਥੇ ਲਾਈਟ ਨਹੀਂ ਹੈ ਜਾਂ ਕੁਛ ਹੈ ਤਾਂ ਵਾਟ ਦੇ ਵੁੱਡ ਡੂ ਐਸ ਕਿ ਬਾਈਕ ਤੇ ਹੌਲੀ-ਹੌਲੀ ਜਾਂਦੇ ਹੋਏ ਉਹਨਾਂ ਦੇ ਕਿਸੇ ਇਹੋ ਜੀ ਜਗ੍ਹਾ ਤੇ ਟੱਚ ਕਰਨਾ ਜਾਂ ਕਿਤੇ ਵੀ ਟੱਚ ਕਰਨਾ ਤੇ ਫਿਰ ਬਾਈਕ ਤੋੜ ਲੈਣਾ ਸਾਡੇ ਗੁਰਦੁਆਰਾ ਰੋਡ ਹੈ ਉੱਥੇ ਬੜੀ ਗੁਰੂ ਘਰ ਹੈ ਤੇ ਨਾਲ ਬਾਜ਼ਾਰ ਹੈ ਸਾਰਾ ਜਿਵੇਂ ਆਪਣੇ ਛੋਟੇ ਸ਼ਹਿਰਾਂ ਦੇ ਕਿੱਤੇ ਬਾਜ਼ਾਰ ਸੀ। ਰਾਤ ਦਾ ਸਮਾਂ ਅਸੀਂ ਮੇਰੇ ਦੋਸਤ ਦੀ ਦੁਕਾਨ ਹੁੰਦੀ ਸੀ ਉਹਦੇ ਬਾਹਰ ਸ਼ਾਮ ਨੂੰ ਸਕੂਲ ਤੋਂ ਬਾਅਦ ਆ ਕੇ ਉੱਥੇ ਸਾਰੇ ਦੋਸਤ ਕੱਢਦੇ ਆਂ ਬਰਗਰ ਬਰਗਰ ਖਾ ਲਿਆ ਰੇਡੀਆਂ ਲੱਗੀਆਂ ਹੁੰਦੀਆਂ ਬਾਜ਼ਾਰ 'ਚ। ਤਾਂ ਉਸ ਬਾਜ਼ਾਰ 'ਚੋਂ ਸਾਰਾ ਦਿਨ ਨਿਕਲਣੇ ਕੁੜੀਆਂ ਔਰ ਛੋਟਾ ਸ਼ਹਿਰ ਹੈ ਤਾਂ ਕੁੜੀਆਂ ਬਾਰੇ ਵੀ ਜਾਣਦੇ ਆਂ ਵੀ ਆ ਉਹਨਾਂ ਦੀ ਕੁੜੀ ਹੈ ਉਹਨਾਂ ਦੀ ਕੁੜੀ ਹੈ। ਔਰ ਕੁਝ ਕੁੜੀਆਂ ਜਿਹੜੀਆਂ ਜਿਹੜੀਆਂ ਪੁਆਇੰਟਡ ਹੁੰਦੀਆਂ ਸ਼ਹਿਰ 'ਚ ਇਹ ਫਲਾਨਿਆਂ ਦੀ ਕੁੜੀ ਜਿਹੜੀ ਥੋੜੀ ਮਾਡਰਨ ਹੈ ਜਾਂ ਜ਼ਮਾਨੇ ਤੋਂ ਕਿਉਂਕਿ ਉਦੋਂ ਸ਼ਹਿਰ ਛੋਟਾ ਸੀ ਕੋਈ ਚੰਡੀਗੜ੍ਹੋਂ ਆਈ ਹੈ ਉਦੋਂ ਤਾਂ ਜੀਨ ਪਾ ਕੇ ਵੀ ਜੇ ਕੋਈ ਕੁੜੀ ਜਾ ਰਹੀ ਹੈ ਤਾਂ ਉਹ ਵੀ ਪੁਆਇੰਟ ਆਊਟ ਹੋ ਜਾਂਦੀ ਸੀ ਉਹ ਜੀਨ ਪਾਦੀ ਉਹਨਾਂ ਦੀ ਕੁੜੀ ਹੈ ਨਾ ਇਸ ਤਰ੍ਹਾਂ ਦਾ ਦੌਰ ਹੈ 20 ਸਾਲ ਪਹਿਲਾਂ ਦੀ ਗੱਲ ਹੈ ਜਾਂ 18 ਸਾਲ ਪਹਿਲਾਂ ਦੀ ਗੱਲ ਹੈ ਤਾਂ ਹੁਣ ਉਹ ਤਿੰਨ ਕੁੜੀਆਂ ਲੰਘ ਰਹੀਆਂ ਤੇ ਉਹ ਮੁੰਡਾ ਆਂਦਾ ਅਸੀਂ ਖੜੇ ਆ ਸਾਰੇ ਉਹ ਤਕਰੀਬਨ ਰੋਜ਼ ਹੈ ਜੀ ਘਟਨਾ ਵਾਪਰਦੀ ਔਰ ਅਸੀਂ ਵੀ ਟੂ ਬੀ ਵੈਰੀ ਓਨੈਸਟ ਅਸੀਂ ਹੱਸੂ ਸੁਦ ਦਿੰਦੇ ਹੁੰਦੇ ਸੀ ਮੇ ਉਹ ਆ ਗਿਆ ਓਏ ਹੁਣ ਉਹ ਸਾਨੂੰ ਹੀ ਲੱਗਦਾ ਉਹਨੂੰ ਕਹਿੰਦੇ ਸੀ ਸ਼ਿਕਾਰ ਵੀ ਅੱਜ ਦਾ ਸ਼ਿਕਾਰ ਕੌਣ ਹੈ ਸ਼ਬਦਾਵਲੀ ਦੇਖੋ ਹਮ ਕਰਮਨੋ ਨੇ ਇਹdna ਹੀ ਗਿਆ ਉਹਨੇ ਇੰਨਾ ਬੈਡ ਟੱਚ ਕੀਤਾ ਤੇ ਕੁੜੀ ਬਹੁਤ ਘਬਰਾਟ ਨਾਲ ਚੀਕ ਕੇ ਜੰਪ ਕਰਕੇ ਪਿੱਛੇ ਹੋਈ that was his real sister ਔਰ ਇਹ ਸੱਚੀ ਘਟਨਾ ਹੈ ਮਤਲਬ ਉਹਨੂੰ ਨਹੀਂ ਸੀ ਪਤਾ ਕਿ ਪਤਾ ਨਹੀਂ ਸੀ ਮੇਰੀ ਭੈਣ ਇਹ ਕਹਾਣੀ ਮੈਂ ਬਹੁਤ ਸਾਲ ਪਹਿਲਾਂ ਇੱਕ ਬੰਦੇ ਨੂੰ ਸੁਣਾਈ ਸੀ ਇਹਦੇ ਤੇ ਕਈ ਤਰ੍ਹਾਂ ਦੀਆਂ ਨਾ ਸ਼ਾਰਟ ਫਿਲਮਾਂ ਬਣੀਆਂ ਸਿਮਿਲਰ ਜੀ ਕਹਾਣੀ ਹੈ ਤੇ ਇਹ ਮੇਰੇ ਸਾਰਾ ਫਰੈਂਡ ਸਰਕਲ ਜਾਣਦਾ ਇਸ ਗੱਲ ਨੂੰ ਮੈਨੂੰ ਮੁੰਡਾ ਵੀ ਪਤਾ ਮੈਨੂੰ ਭੈਣ ਭਰਾ ਨੇ ਸਾਡੇ ਮੈਂ ਆਈ نو ਕੌਣ ਨੇ ਉਹ ਹਨਾ ਤਾਂ ਹੁਣ ਇਹਦੇ ਚ ਮੈਂ ਜੇ ਤੁਹਾਨੂੰ ਕਹਾਂ ਕਿ ਉਹਨੂੰ ਸੈਕਸ ਐਜੂਕੇਸ਼ਨ ਮਿਲੀ ਵੀ ਹੋਵੇ ਉਹ ਕੀ ਕਰੂਗੀ ਮਾਈਂਡ ਸੈਟ ਨੂੰ ਕਿਵੇਂ ਚੇਂਜ ਕਰੋਗੇ ਇਕੋਸਿਸਟਮ ਬਹੁਤ ਮਾੜਾ ਹੋਇਆ ਪਿਆ ਇਸ ਕਰਕੇ ਪਲੀਜ਼ ਪਹਿਲੀ ਗੱਲ ਇਸ ਕੁੜੀ ਨੂੰ ਇਨਸਾਫ ਮਿਲੇ ਹੀ ਸ਼ੁੱਡ ਬੀ ਬਿਹਾਈਂਡ ਬਾਰਸ ਏਟਲੀਸਟ ਕੇਸ ਤਾਂ ਚੱਲੇ ਨਾ ਕੋਰਟ ਦੇ ਵਿੱਚ ਸ਼ੁਰੂ ਤਾਂ ਕਰੋ ਨਾ ਜਿਹੜਾ ਉਹ ਮੁੰਡਾ ਦੋਸਤ ਇਨਵੋਲਡ ਹੈ ਜਿਨੇ ਨਸ਼ਾ ਮਿਲਾਇਆ ਹੀ ਸ਼ੁੱਡ ਬੀ ਬੁਕਡ ਕਰੇ ਜਾ ਕੇ ਤੋੜਪੰਨ ਕੀਤੀ ਹੈ ਹੀ ਸ਼ੁੱਡ ਬੀ ਬੁਕਡ ਜੇ ਮਾਪਿਓ ਵੀ ਇਨਵੋਲਡ ਨੇ ਇਕੁਅਲੀ ਉਹਦਾ ਸਾਥ ਦੇ ਰਹੇ ਨੂੰ ਭਜਾ ਰਹੇ ਹੈ ਦੇ ਸ਼ੁੱਡ ਆਲਸੋ ਬੀ ਬੁਕਡ ਜੇ ਕਿਤੇ ਕੁੜੀ ਦੀ ਕੋਈ ਗਲਤੀ ਮੈਂ ਨਹੀਂ ਚਾਹੁੰਦਾ ਕਿ ਇਹ ਮੀਡੀਆ ਟ੍ਰਾਇਲ ਤੇ ਚੱਲੇ ਜਾਂ ਸੋਸ਼ਲ ਮੀਡੀਆ ਟ੍ਰਾਇਲ ਹੋਵੇ ਬਟ ਐਟ ਲੀਸਟ ਕੋਈ ਵੀ ਕੁੜੀ ਓਪਨਲੀ ਆ ਕੇ ਜਿਉਣੇ ਨਹੀਂ ਹਿੰਮਤ ਕੀਤੀ ਹੈ ਨਾ ਜਿਉਣੇ ਕਿਹਾ ਕਿ ਹਾਂ ਮੇਰੀਆਂ ਨੇ ਮੈਨੂੰ ਇਨਸਾਫ ਦਿਵਾਓ ਤਾਂ ਕਿਸ ਲੈਵਲ ਤੇ ਪਰਤਾੜੀ ਗਈ ਹੈ ਸਾਨੂੰ ਇਹ ਇੰਨੀ ਕਿਤਾ ਯਾਰ ਅਸੀਂ ਸੈਂਸਿਟਿਵ ਹੋ ਜਾਈਏ ਮੈਂ ਦੇ ਨਾਲ ਨਾ ਇੱਕ ਹੋਰ ਗੱਲ ਐਡ ਕਰਨਾ ਚਾਹੁੰਗੀ ਵੀ ਜਿੱਦਾਂ ਅਸੀਂ ਗੱਲ ਕਰ ਰਹੇ ਹਾਂ ਵੀ ਉਹ ਕੁੜੀ ਸਾਹਮਣੇ ਆਈ ਹੈ ਉਹਦੇ ਪੇਰੈਂਟ ਸਾਹਮਣੇ ਆਏ ਨੇ ਉਹ ਇਨਸਾਫ ਦੀ ਮੰਗ ਰੱਖ ਰਹੇ ਨੇ ਇਹ ٹرسٹ ਫੈਕਟਰ ਵਿੱਚ ਆਉਂਦਾ ਵੀ ਹਲੇ ਉਹਦਾ ਉਹਨਾਂ ਵਿਆਹ ਹੋਣਾ ਸੀਗਾ ਉਹਨੂੰ ਪਿਆਰ ਸੀਗਾ ਏਤਬਾਰ ਕੀਤਾ ਅਵਲ ਦੀ ਕਿਹਾ ਜਾਂਦਾ ਵੀ ਰਿਸ਼ਤੇ ਖੜਦੇ ਏ ਏਤਬਾਰ ਤੇ ਨੇ ਹਨਾ ਵੀ ਉਹ ਇੰਨਾ ਅੰਨਾ ਏਤਬਾਰ ਹੋਣਾ ਚਾਹੀਦਾ ਵੀ ਸਾਨੂੰ ਪਤਾ ਹੈ ਵੀ ਤੂੰ ਮੇਰਾ ਹੀ ਆ ਤੇ ਮੈਂ ਤੇਰੀ ਹਾਂ ਤੇ ਆਪਣੇ ਵਿੱਚ ਕੁਝ ਹੋਰ ਤੀਜੀ ਚੌਥੀ ਫੈਕਟਰ ਵਿੱਚ ਆ ਕੇ ਸਾਨੂੰ ਅੱਡ ਨਹੀਂ ਕਰੂਗੀ ਉਹਦੇ ਬਾਅਦ ਹੀ ਐਸੀਆਂ ਸਟੋਰੀਜ਼ ਵੀ ਅਸੀਂ ਵੇਖਦੇ ਹਾਂ ਆਮ ਸ਼ੋਰ ਤੁਸੀਂ ਵੀ ਬਹੁਤ ਸੁਣੀਆਂ ਹੋਣਗੀਆਂ ਕਿ ਬਚਪਨ ਵਿੱਚ ਹਰੇਕ ਕੁੜੀ ਕੋਲ ਤੇ ਮੋਸਟ ਮੁੰਡਿਆਂ ਕੋਲ ਵੀ ਇਹ ਕਹਾਣੀਆਂ ਹੈਗੀਆਂ ਨੇ ਕਿ ਉਹਨਾਂ ਦੇ ਸਕੇ ਤਾਇਆ ਚਾਚੇ ਆ ਮਾਮੇ ਆ ਮਾਸੜਾ ਕਜ਼ਨ ਨੇ ਕਿਤੇ ਨਾ ਕਿਤੇ ਹਰ ਇੱਕ ਕੁੜੀ ਮੈਂ ਮੁੰਡਿਆਂ ਨਾਲ ਖੈਰ ਇਹ ਨਹੀਂ ਗੱਲ ਨਹੀਂ ਕੀਤੀ ਕਿਉਂਕਿ ਮੁੰਡੇ ਵੀ ਐਸ ਚੀਜ਼ ਬਾਰੇ ਓਪਨਲੀ ਕੰਫੈਸ ਨਹੀਂ ਕਰਦੇ ਪਰ ਹਰੇਕ ਕੁੜੀ ਕੋਲ ਐਸੀ ਕਹਾਣੀ ਹੁੰਦੀ ਹੈ ਮੁੰਡੇ ਹਮੇਸ਼ਾ ਬਹੁਤ ਵਾਪਰਦਾ ਹੈ ਪਰ ਕਿਉਂਕਿ ਇਹ ਮਜ਼ਾਕ ਦਾ ਹਿੱਸਾ ਬਣ ਜਾਂਦਾ ਹੈ ਤਾਂ ਕੁੜੀਆਂ ਕੰਫੈਸ ਕਰ ਲੈਂਦੀਆਂ ਮੁੰਡੇ ਨਹੀਂ ਕਰਦੇ ਜਿਹੜੇ ਮਾਹੌਲਾਂ ਚ ਪਹਿਲਾਂ ਗਲੀਆਂ ਜਵਾਕ ਇਕੱਠੇ ਖੇਡਦੇ ਸੀ ਔਰ ਜਿਹੜਾ ਏਜ ਗੈਪ ਦਾ ਜਿਵੇਂ ਕੋਈ 15 16 17 ਸਾਲ ਦਾ ਜਵਾਕ 7 8 ਸਾਲ ਦੇ ਜੇ ਅੱਜ ਤੱਕ ਇਹ ਰਵਾਜ ਨਹੀਂ ਰਿਹਾ ਕਿ ਇਕੱਠੇ ਖੇਡਣ ਜਵਾਗ ਗਲੀਆਂ ਇਹ ਲੱਭਦੇ ਨਹੀਂ ਪਰ ਮੈਂ ਰਿਕੁਐਸਟ ਕਰਦਾ ਮਾਪਿਓ ਨੂੰ ਪਲੀਜ਼ ਤੁਹਾਡਾ ਬੱਚਾ ਆਪਦੇ ਤੋਂ ਵੱਡੀ ਉਮਰ ਦੇ ਨਾਲ ਜੇ ਜਾ ਰਿਹਾ ਹੈ ਜਾਂ ਕੌਨਫੀਡੈਂਸ ਕੋਈ ਗਲੀ ਘਾੜਦਾ ਤੁਹਾਡਾ ਬੱਚਾ 5 ਸਾਲ 6 ਸਾਲ 7 ਸਾਲ ਦਾ ਹੈ ਤੇ ਕਈ ਵਾਰੀ 10ਵੀਂ 11ਵੀਂ ਪੜ੍ਹਨ ਵਾਲਾ ਉਹ ਵੀ ਜਵਾਕ ਹੈ ਹੁਣ ਸਾਡੀ ਨਿਗ੍ਹਾਇ ਤਾਂ ਬਟ ਕਿਉਂਕਿ ਉਹ ਪਰਵਰਟੀ ਹਿੱਟ ਕਰ ਚੁੱਕਿਆ ਉਹਦੇ ਹਾਰਮੋਨਲ ਚੇਂਜਸ ਆ ਚੁੱਕੇ ਆ ਔਰ ਉਸ ਦੌਰ ਚੋਂ ਲੰਘ ਰਿਹਾ ਹੈ ਜਿੱਥੇ ਉਹਦੀ ਤਮਾ ਬਹੁਤ ਹਾਇਰ ਐਂਡ ਤੇ ਜਾ ਰਹੀ ਹੈ ਔਰ ਉਹਨੂੰ ਵੇ ਆਊਟ ਨਹੀਂ ਮਿਲ ਰਿਹਾ ਤਾਂ ਉਹ ਬੱਚੇ ਨੂੰ ਐਕਸਪਲੋਇਟ ਕਰਦੇ ਆ ਤਾਂ ਤੁਸੀਂ ਪਲੀਜ਼ ਧਿਆਨ ਰੱਖੋ ਹਮ ਦਿਸ ਇਜ਼ ਮੱਚ ਮੋਰ अलार्मिंग ਜਿੰਨਾ ਕਿ ਸਾਨੂੰ ਜਿੰਨਾ ਕਿ ਸਾਨੂੰ ਲੱਗ ਰਿਹਾ ਉਦੋਂ ਬਹੁਤ ਵੱਡਾ ਮੈਂ ਹੋਰ ਇੱਕ ਗੱਲ ਕਹਿ ਦੇਣਾ ਚਾਹੂੰਗੀ ਕਿ ਧਿਆਨ ਤਾਂ ਜ਼ਰੂਰ ਰੱਖੋ ਪਰ ਉਹਦੇ ਬਾਅਦ ਹੁਣ ਬੱਚੇ ਨੂੰ ਨਹੀਂ ਪਤਾ ਵੀ ਉਹਦੇ ਨਾਲ ਕੀ ਹੋਇਆ ਕੁਝ ਪੈਰੈਂਟਸ ਨਾਲ ਉਹ ਇੰਨਾ ਖੁੱਲ੍ਹਿਆ ਮਿਲਿਆ ਵੀ ਨਹੀਂ ਹੁੰਦਾ ਕਿ ਉਹ ਕਮਿਊਨੀਕੇਟ ਕਰ ਸਕੇ ਵੀ ਮੇਰੇ ਨਾਲ ਕੀ ਹੋਇਆ ਆਫਟਰ ਮੈਨੀ ਮੈਨੀ ইয়ারਸ ਜਦੋਂ ਕੋਈ ਕੁੜੀ ਆ ਕੇ ਕਰੇ ਗੱਲ ਕਰਦੀ ਹੈ ਕਿ ਮੇਰੇ ਨਾਲ ਯਾਦ ਵੀ ਨਹੀਂ ਰਹਿੰਦਾ ਜਾਂ ਯਾਦ ਹੁੰਦਾ ਵੀ ਹੈ ਤੇ ਉਹ ਆਵਾਜ਼ ਇੰਨੀ ਦਬਾ ਦਿੱਤੀ ਜਾਂਦੀ ਹੈ ਕਿਉਂਕਿ ਸੁਣਿਆ ਹੁੰਦਾ ਕਿ ਇਹ ਜੀ ਗਲਤ ਹੈ ਤਾਂ ਕਦੇ ਜਾ ਕੇ ਜੇ ਕੁੜੀ ਕੰਫੈਸ ਕਰੇ ਆ ਕੇ ਕਮ ਆਊਟ ਹੋਵੇ ਕਿ ਮੇਰੇ ਨਾਲ ਐਵੇਂ ਹੋਇਆ ਤਾਂ ਉ ਉਹ ਲੱਗਦਾ ਵੀ ਖੜਨਾ ਜ਼ਰੂਰ ਚਾਹੀਦਾ ਐਵੇਂ ਨਹੀਂ ਕਰਨਾ ਚਾਹੀਦਾ ਵੀ ਕੋਈ ਨਹੀਂ ਹੁਣ ਤੇ ਪੁਰਾਣੀ ਗੱਲ ਹੋ ਗਈ ਬੱਚੇ ਦਾ ਕੰਫੀਡੈਂਸ ਤੁਹਾਡੇ ਤੋਂ ਹਿਲ ਜਾਊਗਾ ਤੇ ਉਹ ਸਾਰੀ ਉਮਰ ਜਿਹੜੀ ਗਲਤੀ ਉਹਨੂੰ ਲੱਗਦੀ ਰਹੀ ਰੋਮਾ ਇੰਨਾ ਵੱਡਾ ਹੈ ਕਿ ਇੱਕ ਇੱਕ ਛੋਟੀ ਜੀ ਘਟਨਾ ਤੁਹਾਡੇ ਬੱਚੇ ਦੀ ਪੂਰੀ ਜ਼ਿੰਦਗੀ ਖਰਾਬ ਕਰ ਸਕਦੀ ਹੈ ਉਹ ਪੂਰੀ ਜ਼ਿੰਦਗੀ ਸ਼ਾਇਦ ਤੁਹਾਨੂੰ ਦੱਸ ਨਾ ਸਕੇ ਜੋ ਪਿਲਸ ਤੇ ਜ਼ਿੰਦਗੀ ਕੱਟੇ ਹੁੰਦਾ ਹਮ ਮੈਂਟਲ ਪੀਸ ਤੇ ਮੈਂਟਲ ਹੈਲਥ ਤੇ ਨਹੀਂ ਗੱਲ ਹੋ ਰਹੀ ਇਹ ਇਹ ਸੈਕਸ਼ੂਅਲ ਐਕਸਪਲੋਇਟੇਸ਼ਨ ਸਭ ਤੋਂ ਵੱਡਾ ਇਸ਼ੂ ਹੈ ਪਰ ਚਲੋ ਮੈਂ ਵਾਪਸ ਇਸ਼ੂ ਤੇ ਆਉਣਾ ਆਖਰ ਦੇ ਵਿੱਚ ਇਸ ਕੁੜੀ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਔਰ ਪੁਲਿਸ ਮਸਟ ਐਕਟ ਕਿਉਂਕਿ ਹੁਣ ਔਮਨ ਕਮਿਸ਼ਨ ਨੇ ਐਕਸ਼ਨ ਲਿਆ ਹੈ ਤੇ ਉਹ ਆਰਡਰਸ ਕੀਤੇ ਨੇ 让我们 ਹੋਪ ਕਿ ਇਹਨੂੰ ਇਨਸਾਫ ਮਿਲੇ 让我们